ਜਿਹਦੇ ਘਰੇ ਅਨਾਰ, ਉਹ ਨਹੀਂ ਹੋਏਗਾ ਬਿਮਾਰ।
ਉਹ ਨਹੀਂ ਹੋਏਗਾ ਬਿਮਾਰ।
ਕੀ ਬਾਤ ਹੈ!
ਫਰੂਕੀ ਸਾਹਿਬ, ਇਹਦੇ ਪੱਤੇ ਵੀ ਕੰਮ ਚ ਆਉਂਦੇ ਨੇ, ਇਹਦੀਆਂ ਟਾਹਣੀਆਂ ਵੀ ਕੰਮ ਚ ਆਉਂਦੀਆਂ ਨੇ, ਇਹਦਾ ਫਲ ਵੀ ਕੰਮ ਚ ਆਉਂਦਾ, ਇਹਦੇ ਛਿਲਕੇ ਵੀ ਕੰਮ ਚ ਆਉਂਦੇ ਨੇ।
ਇੱਕ ਅਨਾਰ 100 ਬਿਮਾਰ, ਸਗੋਂ ਇੱਕ ਅਨਾਰ ਕਈ ਸੌ ਬਿਮਾਰਾਂ ਨੂੰ ਜਿਹੜਾ ਸੈੱਟ ਕਰ ਸਕਦਾ ਹੈ।
ਅਨਾਰ ਦੇ ਛਿਲਕੇ ਨੂੰ ਸੁਕਾ ਕੇ ਸੁੱਕੇ ਬਿਲਗਰੀ ਦਾ ਪਾਊਡਰ, 100 ਗ੍ਰਾਮ ਬਿਲਗਰੀ ਦਾ ਪਾਊਡਰ, 100 ਗ੍ਰਾਮ ਅਨਾਰ ਦਾ ਪਾਊਡਰ, ਦੋਨਾਂ ਨੂੰ ਮਿਕਸ ਕਰਕੇ ਇੱਕ ਇੱਕ ਚਮਚ ਸਵੇਰੇ ਸ਼ਾਮ ਤੁਸੀਂ ਨਾਰਮਲ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਤੁਹਾਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਵਿੱਚ, ਲੈਟਰਿਨ ਦੇ ਵਿੱਚ ਤੁਹਾਡੇ ਖੂਨ ਆਣਾ, ਉਲਟੀ ਦੇ ਖੂਨ ਦੀਆਂ ਉਲਟੀਆਂ ਆਉਣੀਆਂ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਠੀਕ ਕਰ।
ਅੱਜ ਕੱਲ੍ਹ ਤਾਂ ਜਿਹੜੀ ਅਸੀਂ ਕਹਿ ਲਈਏ ਜੀ, ਗਰਮੀਆਂ ਦੇ ਵਿੱਚ ਸਕਿਨ ਨੂੰ ਸਾਂਭਣਾ ਵੀ ਬੜਾ ਔਖਾ ਹੋਇਆ ਹੋਇਆ ਜੀ। ਮਤਲਬ ਛੋਟੇ ਛੋਟੇ ਬੱਚੇ ਨੇ, ਚਾਹੇ ਵੱਡੇ ਨੇ, ਚਾਹੇ ਬਜ਼ੁਰਗ ਨੇ, ਕਿਸੇ ਦੇ ਖਾਰਿਸ਼ ਹੋਈ ਜਾਂਦੀ ਹੈ, ਕਿਸੇ ਦੇ ਧੱਫੜ ਹੋਈ ਜਾਂਦੇ ਨੇ, ਕਿਸੇ ਦੇ ਪੈਰ ਕਾਲੇ ਹੋਈ ਜਾਂਦੇ ਨੇ, ਕਿਸੇ ਦੇ ਮੂੰਹ ਤੇ ਫਿੰਸੀਆਂ, ਮੌਕੇ ਗਰਦਨਾਂ ਦੇ ਉੱਤੇ ਹੋਈ ਜਾਂਦੇ ਨੇ।
ਬੇਟੇ ਨੂੰ ਪ੍ਰੋਬਲਮ ਸੀਗੀ 6.5 ਸਾਲ ਤੋਂ ਤਕਰੀਬਨ। ਜਦੋਂ ਬਰਥ ਹੋਇਆ ਸੀ ਤਾਂ ਤਕਰੀਬਨ 1.25 ਸਾਲ ਦੇ ਨੂੰ ਪ੍ਰੋਬਲਮ ਹੋਈ ਸਕਿਨ ਦੀ। ਸਕਿਨ ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀਗੀ, ਮਤਲਬ ਕੱਪੜਾ ਵੀ ਨਹੀਂ ਸੀ ਪੈਂਦਾ ਕਈ ਵਾਰ, ਇੰਨੀ ਹਾਲਤ ਖਰਾਬ ਸੀ ਇਹਦੀ। ਹਾਂਜੀ, ਜਿੱਥੋਂ ਤੱਕ ਹੋ ਸਕਿਆ ਆਪਾਂ ਇਲਾਜ ਕਰਵਾਇਆ ਤੇ ਫਿਰ ਇੱਥੋਂ ਅਸੀਂ ਮੈਡੀਸਨ ਸ਼ੁਰੂ ਕੀਤੀ। ਬੱਚੇ ਨੂੰ 5 ਮਹੀਨੇ ਹੋ ਗਏ ਮੈਡੀਸਨ ਲੈਂਦੇ ਨੂੰ। ਹੁਣ ਇਹਦੇ ਸਿਰਫ ਦਾਗ ਨੇ ਬਾਡੀ ਉੱਪਰ, ਬਾਕੀ ਸਾਰੀ ਸਕਿਨ ਠੀਕ ਹੈ। ਯਕੀਨ ਕਰੋ, ਅਸੀਂ ਧੁੱਪ 'ਚ ਨਹੀਂ ਲੈ ਜਾਂਦੇ, ਬਿਲਕੁਲ ਵੀ ਧੁੱਪ 'ਚ ਨਹੀਂ ਜਾਂਦੇ। ਹੁਣ ਇਹ ਧੁੱਪ 'ਚ ਚਲਾ ਜਾਂਦਾ, ਖੇਡਦਾ ਗਾ, ਬਾਹਰ ਕਿਤੇ ਵੀ ਜਾਣਾ ਗਾ। ਹੁਣ ਸਾਨੂੰ ਐ ਫਿਕਰ ਨਹੀਂ ਹੁੰਦਾ ਵੀ ਇਹ ਸੀ ਕਿ ਜਿਵੇਂ ਸੰਭਾਲ ਸੰਭਾਲ ਰੱਖਿਆ ਹੋਇਆ ਸੀਗਾ, ਅੰਦਰ ਅੰਦਰ ਰੱਖਦੇ ਸੀ, ਬਲਕਿ ਬੱਚਾ ਖੁਦ ਇਰੀਟੇਟ ਹੁੰਦਾ ਸੀ ਨਾ ਵੀ ਜਦੋਂ ਅਸੀਂ ਹਰ ਵਕਤ ਬੱਚੇ ਨੂੰ ਖੇਡਣ ਨਹੀਂ ਦੇਣਾ, ਬਲਕਿ ਰੋਕੀ ਜਾਣਾ।
ਛੋਟਾ ਜਿਹਾ ਨੁਕਸ ਸੀ ਜਾਂ ਕਿਸੇ ਡਾਕਟਰ ਦੇ ਸਮਝ 'ਚ ਨਹੀਂ ਆਈ।
ਹੁਣ ਆ ਜਿਹੜੀ ਆਈਬ੍ਰੋ ਆ ਗਈ, ਇਹ ਆ ਰਹੀ ਹੈਗੀ, ਇਹਦੀ ਆਈਬ੍ਰੋ ਵੀ ਖਤਮ ਹੋ ਗਈ ਸੀ ਉੱਪਰੋਂ। ਅੱਜ ਇਹਨੇ ਬਲਕਿ ਆਈਸਕ੍ਰੀਮ ਖਾਧੀ ਹੈ, ਠੀਕ ਹੈਗਾ।
ਪਹਿਲਾਂ ਆਈਸਕ੍ਰੀਮ ਨਹੀਂ ਖਵਾਉਂਦੇ ਸੀ?
ਨਹੀਂ, ਕੁਛ ਨਹੀਂ, ਕੋਈ ਚੀਜ਼ ਕੁਛ ਨਹੀਂ, ਬੰਦ ਸਾਰਾ ਕੁਛ। ਮਤਲਬ ਜੇ ਇਹਨੇ ਕੋਈ ਵੀ ਮਿੱਠੀ ਚੀਜ਼ ਲੈ ਲਈ ਤਾਂ ਤੁਰੰਤ ਪ੍ਰੋਬਲਮ ਖੜੀ ਹੋ ਜਾਂਦੀ ਸੀ।
ਮਤਲਬ ਮੈਂਟਲੀ ਤੌਰ 'ਤੇ ਵੀ, ਮਤਲਬ ਇੱਕ ਬੇਟਾ ਤੇ ਫੈਮਿਲੀ ਦੇ ਵਿੱਚ ਉਹਦੇ ਹੀ ਮਤਲਬ ਉਹ ਵੀ ਠੀਕ ਨਹੀਂ ਸੀ ਤੇ ਮਤਲਬ ਪਿਛਲੇ 5-6 ਮਹੀਨੇ ਤੋਂ ਦਵਾਈ ਲਈ ਹੈ ਤੇ ਬਹੁਤ ਫਰਕ ਹੈ। ਤੇ ਮੈਨੂੰ ਵੀ ਦਿੱਕਤ ਸੀ, ਮੈਨੂੰ ਪਾਇਲਸ ਦੀ ਦਿੱਕਤ ਸੀ।
ਅੱਛਾ ਜੀ।
ਤੇ ਮੈਂ ਹੁਣ ਬਿਲਕੁਲ ਠੀਕ ਹਾਂ ਮਤਲਬ ਬਹੁਤ।
ਤੁਸੀਂ ਵੀ ਇੱਥੋਂ ਹੀ ਲਈ ਫਿਰ ਦਵਾਈ?
ਹਾਂ, ਮੈਂ ਇੱਥੋਂ ਹੀ ਲਈ, ਇੱਥੇ ਮਤਲਬ ਫਰਕ ਪਿਆ ਮੈਨੂੰ ਵੀ।
ਇਹਦੇ ਟਾਹਣੀਆਂ, ਇਹਦੇ ਪੱਤੇ, ਇਹਨਾਂ ਨੂੰ ਉਬਾਲ ਕੇ ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ ਉਹਨੂੰ ਉਤਾਰ ਲਓ, ਉਤਾਰ ਕੇ ਪੀ ਲਓ ਛਾਣ ਕੇ। ਮੈਂ ਕਹਿੰਦਾ ਬਹੁਤ ਵਧੀਆ ਨੀਂਦ ਆਊਗੀ। ਜਿਨ੍ਹਾਂ ਨੂੰ ਟੈਨਸ਼ਨ ਰਹਿੰਦੀ ਆ, ਜਿਨ੍ਹਾਂ ਦੇ ਬ੍ਰੇਨ ਦੇ ਵਿੱਚ ਜਾਣੀ ਪ੍ਰੋਬਲਮ ਰਹਿੰਦੀ ਆ।
ਹੁਣ ਫਰਕ ਆ ਜੀ, ਨੀਂਦ ਵੀ ਆ ਜਾਂਦੀ ਹੈ ਮੈਨੂੰ।
ਪਹਿਲਾਂ ਨੀਂਦ ਨਹੀਂ ਸੀ ਆਉਂਦੀ?
ਪਹਿਲਾਂ ਨੀਂਦ ਘੱਟ ਗਈ ਸੀਗੀ ਜੀ।
ਅੱਛਾ।
ਹਾਂਜੀ, ਦਿਮਾਗ ਵੀ ਮਤਲਬ ਹੋਰੇ ਤਰ੍ਹਾਂ ਹੋ ਗਿਆ ਸੀ, ਮਤਲਬ ਗੱਲਾਂ ਜਿਹੀਆਂ ਭੁੱਲ ਜਾਂਦੀ ਸੀ ਫਿਰ ਮੈਂ।
ਅਨਾਰਦਾਨਾ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਬੰਦਾ ਫੁੱਲਿਆ ਪਿਆ, ਹਵਾ ਭਰੀ ਹੋਈ ਹੈ, ਜਿਹਦੇ 'ਚ ਮਤਲਬ ਅਨਾਰ ਦੇ ਦਾਣੇ ਦੇ ਨਾਲ ਉਹ ਦਿਨਾਂ 'ਚ ਪਿਚਕ ਜੂਗਾ, ਉਹ ਮਤਲਬ ਜਿਹੜਾ ਤੌਲੇ ਵਰਗਾ ਢਿੱਡ ਬਾਹਰ ਕੱਢਿਆ ਹੋਇਆ, ਤੌਲੇ ਵਰਗਾ ਢਿੱਡ ਵੀ ਅੰਦਰ ਹੋ ਜੂ, ਫੁੱਟਬਾਲ ਵਰਗਾ ਮੂੰਹ ਬਣਿਆ ਹੋਇਆ, ਮਤਲਬ ਕਈ ਵਾਰ ਤਾਂ ਲੋਕ ਇਹ ਸੋਚਦੇ ਨੇ ਕਿਤੇ ਸੁੱਜਿਆ ਤਾਂ ਨਹੀਂ ਹੋ ਗਿਆ, ਸੋਜਾ ਤਾਂ ਨਹੀਂ ਹੋ ਗਿਆ, ਉਹਨਾਂ ਦਾ ਵੀ ਹੱਲ ਇਹਦੇ ਵਿੱਚ ਰੱਖਿਆ ਹੋਇਆ।
ਇੱਕ ਅਨਾਰ ਤੇ 100 ਬਿਮਾਰ, ਇਹ ਕਹਾਵਤ ਸਾਡੇ ਬਜ਼ੁਰਗਾਂ ਨੇ ਐਵੇਂ ਹੀ ਸੈੱਟ ਨਹੀਂ ਸੀ ਕੀਤੀ, ਸਗੋਂ ਜੇਕਰ ਅਸੀਂ ਤੁਹਾਨੂੰ ਅਨਾਰ ਅਤੇ ਅਨਾਰ ਦੇ ਪੱਤਿਆਂ ਦੇ ਫਾਇਦੇ ਜੇਕਰ ਅਸੀਂ ਗਿਣਵਾ ਦਈਏ ਤਾਂ ਤੁਸੀਂ ਹੈਰਾਨ ਹੋ ਸਕਦੇ ਹੋ। ਅੱਜ ਸਾਡੇ ਨਾਲ ਇਸ ਥਾਂ ਦੇ ਉੱਤੇ ਮੌਜੂਦ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਦੇ ਡਾਕਟਰ, ਡਾਕਟਰ ਅਮਨਪ੍ਰੀਤ ਸਿੰਘ ਅਤੇ ਡਾਕਟਰ ਪਰਮਜੀਤ ਕੌਰ, ਜਿਨ੍ਹਾਂ ਦੇ ਆਲੇ ਦੁਆਲੇ, ਜਿਹੜੇ ਘਰਾਂ ਦੇ ਆਲੇ ਦੁਆਲੇ ਅਨਾਰ ਲੱਗਿਆ ਹੋਇਆ ਹੈ ਜਾਂ ਜਿਸ ਘਰ ਦੇ ਵਿੱਚ ਅਨਾਰ ਲੱਗਿਆ ਹੋਇਆ ਹੈ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਇੱਕ ਵੱਡੀ, ਅਸੀਂ ਕਹਿ ਲਈਏ ਕਿ ਉਹਨਾਂ ਲਈ ਇਹ ਸ਼ਬਦ ਘੱਟ ਹੋਏਗਾ ਕਿ ਇੱਕ ਅਨਾਰ 100 ਬਿਮਾਰ, ਸਗੋਂ ਇੱਕ ਅਨਾਰ ਕਈ ਸੌ ਬਿਮਾਰਾਂ ਨੂੰ ਜਿਹੜਾ ਸੈੱਟ ਕਰ ਸਕਦਾ। ਅਸੀਂ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਜੀ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਅੱਜ ਫੇਰ ਤੁਸੀਂ ਸਾਡੇ ਕੋਲ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਅਨਾਰ ਹੈਗੇ ਨੇ, ਇਹ ਅਨਾਰ ਨਾ ਸਮਝੇ ਜਾਣ, ਇਹ ਕੁਦਰਤ ਦਾ ਇੱਕ ਅਨਮੋਲ ਤੋਹਫਾ ਹੈ। ਇੱਕ ਅਨਾਰ 100 ਬਿਮਾਰ ਤਾਂ ਬਹੁਤ ਘੱਟ ਹੈ, ਇੱਕ ਅਨਾਰ ਕਈ ਸੌ ਬਿਮਾਰਾਂ ਨੂੰ ਵੀ ਠੀਕ ਕਰ ਸਕਦਾ।
ਦੇਖੋ, ਅੱਜ ਤੱਕ ਅਸੀਂ ਅਨਾਰ ਨੂੰ ਸਿਰਫ ਫਲ ਦੇ ਰੂਪ ਵਿੱਚ ਜਾਣਿਆ, ਇਹਨੂੰ ਅਸੀਂ ਕਿਹਾ ਵੀ ਇੱਕ ਫਲ ਆ, ਇਹਨੂੰ ਇਸਤੇਮਾਲ ਅਸੀਂ ਫਲ ਦੇ ਰੂਪ ਵਿੱਚ ਹੀ ਕੀਤਾ। ਪਰ ਅੱਜ ਮੈਂ ਤੁਹਾਨੂੰ ਇਹਦਾ ਦੱਸਾਂਗਾ, ਇਹ ਇੱਕ ਫਲ ਨਹੀਂ ਹੈ, ਇਹਦੇ ਕਿੰਨੇ ਕੁ ਗੁਣ ਨੇ, ਕਿੰਨੇ ਕੁ ਬਿਮਾਰੀਆਂ ਤੋਂ ਅਸੀਂ ਇਹਦਾ ਲਾਭ ਲੈ ਸਕਦੇ ਹਾਂ।
ਠੀਕ ਹੈ ਜੀ,
ਜਿਹਦੇ ਘਰੇ ਅਨਾਰ ਆ, ਉਹ ਬਿਮਾਰ ਹੀ ਨਹੀਂ ਹੋ ਸਕਦਾ,
ਮਤਲਬ ਜਿਹਦੇ ਘਰੇ ਅਨਾਰ ਉਹ ਨਹੀਂ ਹੋਏਗਾ ਬਿਮਾਰ।
ਉਹ ਨਹੀਂ ਹੋਏਗਾ ਬਿਮਾਰ।
ਕੀ ਬਾਤ ਹੈ ਜੀ।
ਇਹ ਮੈਂ ਨਹੀਂ ਕਹਿੰਦਾ ਜੀ, ਸਾਡੇ ਬਜ਼ੁਰਗ ਕਹਿੰਦੇ ਆ, ਸਾਡੇ vaid ਜਿਹੜੇ ਪੁਰਾਣੇ ਹਕੀਮ ਜਿਹੜੇ, ਉਹਨਾਂ ਨੇ ਇਹਨੂੰ ਜਾਣੀ ਲੋਹਾ ਮਨਾਇਆ ਗਿਆ ਇਹਦੇ ਉੱਤੇ ਬਿਮਾਰੀਆਂ ਦਾ ਇਲਾਜ ਕਰਕੇ।
ਹੂੰ ਜੀ,
ਇੱਕ ਆਪਾਂ ਫਰੂਕੀ ਸਾਹਿਬ ਨਕਸੀਰ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਇਸ਼ੂ ਬਣਿਆ ਹੋਇਆ ਜੀ, ਨਕਸੀਰ ਠੀਕ ਨਹੀਂ ਹੁੰਦੀ।
ਹਾਂਜੀ
ਬੱਚਿਆਂ ਵਿੱਚ, ਬੁੜਿਆਂ ਵਿੱਚ, ਜਵਾਨ ਵਿੱਚ, ਹਰ ਪ੍ਰਕਾਰ ਦੇ ਇਨਸਾਨ ਦੀ ਨਕਸੀਰ ਫੁੱਟਦੀ ਫੁੱਟਦੀ ਆ।
ਜੀ ਜੀ,
ਗਰਮੀਆਂ ਦਾ ਟਾਈਮ ਆ, 45 ਤੋਂ 46 ਡਿਗਰੀ ਟੈਂਪਰੇਚਰ ਹੋਇਆ ਪਿਆ, ਜਿਹਦੇ ਵਿੱਚ ਅਸੀਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਉਹ ਬਾਹਰ ਨਹੀਂ ਨਿਕਲ ਸਕਦੇ।
ਟੈਂਪਰੇਚਰ ਹੋਇਆ, ਠੀਕ ਹੈ। ਹੂੰ
ਅੱਜ ਮੈਂ ਤੁਹਾਨੂੰ ਦੱਸਦਾ, ਉਹਦਾ ਇੱਕ ਸੌਖਾ ਜਿਹਾ ਇਲਾਜ ਦੱਸਦਾ, ਇੱਕ ਅਨਾਰ ਨਾਲ ਅਸੀਂ ਕਿੱਦਾਂ ਕਰ ਸਕਦੇ ਘਰੇ ਬੈਠ ਕੇ।
ਹੂੰ
ਜਿਹੜਾ ਸਾਡਾ ਇਹ ਅਨਾਰ ਆ, ਅਨਾਰ ਤੇ ਚਲੋ ਇਹ ਹੁਣ ਅਨਾਰ ਬਣੇ ਹੋਏ ਤੇ ਫੁੱਲ ਨਹੀਂ ਹੈਗੇ। ਜਦੋਂ ਇਹ ਫੁੱਲ ਨਿਕਲਦਾ ਨਾ ਇਹਦਾ, ਜੇ ਅਸੀਂ ਦੋ ਫੁੱਲਾਂ ਨੂੰ ਕੁੱਟ ਕੇ ਦੋ ਦੋ ਬੂੰਦਾਂ ਉਹਦੇ ਰਸ ਦੀਆਂ ਨੱਕ 'ਚ ਪਾ ਲਈਏ, ਨਕਸੀਰ ਫੁੱਟਣੀ ਬਿਲਕੁਲ ਹੀ ਬੰਦ ਹੋ ਜਾਂਦੀ ਆ।
ਜੀ, ਹੂੰ ਅੱਛਾ,
ਦੁਬਾਰਾ ਤੁਹਾਡੀ ਕਦੇ ਨਕਸੀਰ ਨਹੀਂ ਫੁੱਟੂ। ਪਹਿਲੇ ਦਿਨ ਤੋਂ ਅਸਰ ਸਟਾਰਟ ਆ, ਬੂੰਦਾਂ ਪਾਉਂਦੀ ਸਾਰੀ ਖੂਨ ਬੰਦ ਆ। ਜੇ ਤੁਸੀਂ ਲਗਾਤਾਰ ਇਹਨੂੰ 10 ਤੋਂ 15 ਦਿਨ ਇਸਤੇਮਾਲ ਕਰ ਲਓ ਰੋਜ਼ ਡੇਲੀ ਅਨਾਰ ਦੇ ਫੁੱਲਾਂ ਨੂੰ, ਤੇ ਤੁਹਾਡਾ ਨਕਸੀਰ ਫੁੱਟਣ ਦੀ ਬਿਮਾਰੀ ਬਿਲਕੁਲ ਠੀਕ ਹੋ ਜੂਗੀ।
ਅਨਾਰ ਦੇ ਫੁੱਲ। ਹੂੰ ਪਰ ਅੱਜ ਕੱਲ੍ਹ ਤਾਂ ਜਿਹੜੀ ਅਸੀਂ ਕਹਿ ਲਈਏ ਜੀ, ਗਰਮੀਆਂ ਦੇ ਵਿੱਚ ਸਕਿਨ ਨੂੰ ਸਾਂਭਣਾ ਵੀ ਬੜਾ ਔਖਾ ਹੋਇਆ ਹੋਇਆ ਜੀ। ਮਤਲਬ ਛੋਟੇ ਛੋਟੇ ਬੱਚੇ ਨੇ, ਚਾਹੇ ਵੱਡੇ ਨੇ ਚਾਹੇ ਬਜ਼ੁਰਗ ਨੇ, ਕਿਸੇ ਦੇ ਖਾਰਿਸ਼ ਹੋਈ ਜਾਂਦੀ ਹੈ, ਕਿਸੇ ਦੇ ਧੱਫੜ ਹੋਈ ਜਾਂਦੇ ਨੇ, ਕਿਸੇ ਦੇ ਪੈਰ ਕਾਲੇ ਹੋਈ ਜਾਂਦੇ ਨੇ, ਕਿਸੇ ਦੇ ਮੂੰਹ ਤੇ ਫਿੰਸੀਆਂ ਮੌਕੇ ਗਰਦਨਾਂ ਦੇ ਉੱਤੇ ਹੋਈ ਜਾਂਦੇ ਨੇ ਜੀ।
ਉਹ ਤੁਹਾਨੂੰ ਪਰਮਜੀਤ ਮੈਡਮ ਦੱਸਣਗੇ, ਉਹਨਾਂ ਨਾਲ ਗੱਲ ਕਰੋ ਤੁਸੀਂ, ਉਹ ਤੁਹਾਨੂੰ ਦੱਸਣਗੇ ਵੀ ਇਹ ਤੇ ਸਕਿਨ ਤੇ ਆਪਾਂ ਕਿੱਦਾਂ ਇਹਦਾ ਲਾਭ ਲੈ ਸਕਦੇ।
ਜੀ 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 ਚਲੋ ਅਸੀਂ ਡਾਕਟਰ ਪਰਮਜੀਤ ਕੌਰ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ। ਮੈਮ, ਡਾਕਟਰ ਸਾਹਿਬ ਤੇ ਕਹਿ ਰਹੇ ਨੇ ਕਿ ਇੱਕ ਅਨਾਰ ਤੇ ਕਈ ਸੌ ਬਿਮਾਰਾਂ ਦਾ ਹੱਲ ਹੈ ਤੇ ਜਿਨ੍ਹਾਂ ਦੇ ਘਰ ਅਨਾਰ ਲੱਗਿਆ ਹੋਇਆ ਉਹ ਬਿਮਾਰ ਹੋ ਹੀ ਨਹੀਂ ਸਕਦਾ। ਤੇ ਜਿਹੜੀ ਸਕਿਨ ਹੈਗੀ ਹੈ, ਤੁਸੀਂ ਕਹਿ ਰਹੇ ਹੋ ਵੀ ਸਕਿਨ ਦੇ ਉੱਤੇ ਇਹਦੇ ਲਾਜਵਾਬ ਫਾਇਦੇ ਹੈਗੇ ਨੇ, ਕੀ ਫਾਇਦੇ ਹੈਗੇ ਨੇ? ਕਿਉਂਕਿ ਅੱਜ ਕੱਲ ਮੈਂ ਦੱਸਿਆ ਡਾਕਟਰ ਸਾਹਿਬ ਨੂੰ ਕਿ ਕਿਸ ਤਰੀਕੇ ਨਾਲ ਬੱਚੇ ਤੋਂ ਲੈ ਕੇ ਜਿਹੜੇ ਬਜ਼ੁਰਗ ਹੈਗੇ ਨੇ ਸਕਿਨ ਦੀਆਂ ਪ੍ਰੋਬਲਮ ਨੂੰ ਲੈ ਕੇ ਪਰੇਸ਼ਾਨ ਨੇ।
ਹਾਂਜੀ, ਇਹ ਜ਼ਿਆਦਾਤਰ ਲੇਡੀਜ਼ ਦੇ ਜਿਵੇਂ ਕਈਆਂ ਦੇ ਸਕਿਨ ਲੂਜ਼ ਹੋ ਜਾਂਦੀ ਹੈ ਕਾਫੀ ਜ਼ਿਆਦਾ, ਜਾਂ ਹਰ ਕੋਈ ਚਾਹੁੰਦਾ ਵੀ ਸਾਡਾ ਚਿਹਰਾ ਖਿਲਿਆ ਰਵੇ, ਗਲੋ ਆਵੇ, ਤੇ ਇਹਦੇ ਲਈ ਇਹ ਵੀ ਰਾਮਬਾਣ ਹੈ ਇੱਕ।
ਹਾਂਜੀ, ਜੀ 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 ਜੀ। ਅੱਛਾ, ਕਰਨਾ ਕੀ ਪਊਗਾ ਜੀ ਸਾਨੂੰ ਇਹਦੇ ਵਾਸਤੇ? ਡਾਕਟਰ ਸਾਹਿਬ ਨੇ ਤਾਂ ਦੱਸਿਆ ਜਿਸ ਤਰੀਕੇ ਨਾਲ ਕਿ ਨਕਸੀਰ ਅਗਰ ਸਾਡੀ ਫੁੱਟਦੀ ਹੈਗੀ ਹੈ, ਨਕਸੀਰ ਨੂੰ ਕੋਈ ਇਸ਼ੂ ਆਉਂਦਾ ਤਾਂ ਉਹਦੇ ਵਾਸਤੇ ਇਹਦਾ ਜਿਹੜੇ ਫੁੱਲ ਹੈਗੇ ਨੇ ਉਹਦਾ ਰਸ ਕੱਢ ਕੇ ਨੱਕ ਦੇ ਵਿੱਚ ਪਾ ਲਈਏ। ਤੇ ਅਨਾਰ ਸਾਡੀ ਸਕਿਨ ਦੇ ਉੱਤੇ ਕਿਵੇਂ ਕੰਮ ਕਰਦਾ ਜੀ?
ਇਹਦੇ ਪੱਤੇ ਲੈ ਲੈਣੇ 1 ਕਿਲੋ।
1 ਕਿਲੋ ਪੱਤੇ।
ਹਾਂਜੀ, 1 ਕਿਲੋ ਪੱਤਿਆਂ ਦਾ 1 ਕਿਲੋ ਰਸ ਕੱਢ ਲੈਣਾ, ਚੰਗੀ ਤਰ੍ਹਾਂ ਕੁੱਟ ਕੇ ਉਹਦਾ ਰਸ ਕੱਢ ਕੇ ਫਿਰ ਅੱਧਾ ਲੀਟਰ ਮਿੱਠਾ ਤੇਲ ਲੈਣਾ।
ਜੀ। ਮਿੱਠਾ ਤੇਲ, ਇਹ ਕਿਹੜਾ ਤੇਲ ਹੁੰਦਾ ਜੀ?
ਹਾਂਜੀ, ਤਿਲਾਂ ਦਾ ਤੇਲ।
ਅੱਛਾ, ਤਿਲਾਂ ਦਾ ਤੇਲ, ਠੀਕ ਹੈ,
ਉਹਦੇ ਵਿੱਚ ਚੰਗੀ ਤਰ੍ਹਾਂ ਕਾੜ ਲੈਣਾ, ਜਿੰਨਾ ਚਿਰ ਉਹ ਤੇਲ ਨਹੀਂ ਛੱਡਦਾ ਉਹਨੂੰ ਕਾੜੀ ਜਾਣਾ।
ਠੀਕ ਹੈ।
ਜਦੋਂ ਪੂਰਾ ਤੇਲ ਨਿਕਲ ਆਇਆ ਉਹਦਾ ਇਕੱਲਾ, ਉਹਨੂੰ ਸ਼ੀਸ਼ੀ 'ਚ ਭਰ ਕੇ ਰੱਖ ਲਓ। ਸਵੇਰੇ ਸ਼ਾਮ ਜਿੱਥੇ ਵੀ ਤੁਹਾਡੀ ਸਕਿਨ ਨੂੰ ਕੋਈ ਪ੍ਰੋਬਲਮ ਆ ਜਾਂ ਫੇਸ 'ਤੇ ਕੋਈ ਗਲੋ ਨਹੀਂ ਆਉਂਦਾ ਜਾਂ ਝੁਰੜੀਆਂ ਨੇ, ਉੱਥੇ ਲਗਾ ਲਓ, ਥੋੜ੍ਹਾ ਸਾਫ਼ ਹੋ ਜਾਏਗਾ।
ਕਿਆ ਬਾਤ ਹੈ। ਤੁਹਾਡਾ ਇਹੀ ਇਸਤੇਮਾਲ ਕਰਦੇ, ਤੁਹਾਡਾ ਵੀ ਫੇਸ ਕਾਫੀ ਇੰਨੀ ਧੁੱਪ ਦੇ ਵਿੱਚ ਜਿਹੜਾ ਅਸੀਂ ਕਹਿ ਲਈਏ ਕਿ ਚਮਕ ਰਿਹਾ ਹੈ।
ਇਹ ਜੜੀਆਂ ਬੂਟੀਆਂ ਦਾ ਹੀ ਕਮਾਲ ਹੈ ਜੀ।
ਜੀ ਜੀ। ਚਲੋ ਅਸੀਂ ਡਾਕਟਰ ਸਾਹਿਬ ਨਾਲ ਇੱਕ ਵਾਰ ਮੁੜ ਤੋਂ ਜੁੜਦੇ ਹਾਂ। ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪਰਮਜੀਤ ਕੌਰ ਜੀ ਨੇ ਤੇ ਦੱਸਿਆ ਨੁਸਖਾ ਫਾਰਮੂਲਾ, ਹੁਣ ਇਹ ਦੱਸੋ ਵੀ ਜਿਹੜਾ ਇਹ ਅਨਾਰ ਹੈਗਾ, ਜਿਹੜੀ ਕਹਾਵਤ ਹੈਗੀ ਇੱਕ ਅਨਾਰ 100 ਬਿਮਾਰ, ਪਰ ਤੁਸੀਂ ਇਹ ਤੋਂ ਉੱਪਰ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਇੱਕ ਅਨਾਰ ਕਈ ਸੌ ਬਿਮਾਰ ਠੀਕ ਕਰ ਸਕਦਾ। ਕਿਹੜੇ ਕਿਹੜੇ ਚੀਜ਼ਾਂ ਦੇ ਉੱਤੇ ਜਿਹੜਾ ਅਨਾਰ ਦਾ ਬੂਟਾ, ਖੁਦ ਅਨਾਰ ਹੈ ਜਿਹੜਾ, ਉਹ ਕੰਮ ਕਰਦਾ?
ਫਰੂਕੀ ਸਾਹਿਬ, ਇਹਦੇ ਪੱਤੇ ਵੀ ਕੰਮ ਚ ਆਉਂਦੇ ਨੇ, ਇਹਦੀਆਂ ਟਾਹਣੀਆਂ ਵੀ ਕੰਮ ਚ ਆਉਂਦੀਆਂ ਨੇ, ਇਹਦਾ ਫਲ ਵੀ ਕੰਮ ਚ ਆਉਂਦਾ, ਇਹਦੇ ਛਿਲਕੇ ਵੀ ਕੰਮ ਚ ਆਉਂਦੇ ਨੇ। ਦੇਖੋ, ਹੁਣ ਮੈਂ ਤੁਹਾਨੂੰ ਇੱਕ ਸੰਗ੍ਰਹਿਣੀ ਦੀ ਪ੍ਰੋਬਲਮ ਆ, ਜਿਹੜੀ IBS ਜਿਹਨੂੰ ਕਹਿ ਦਿੰਦੇ ਆ, ਬਹੁਤ ਵੱਡਾ ਇਸ਼ੂ ਆ, ਬਹੁਤ ਵੱਡੀ ਪ੍ਰੋਬਲਮ ਆ, ਜਿਹੜੀ ਕਿ ਲੋਕ 20-20 25-25 ਸਾਲ ਪੁਰਾਣੇ ਵੀ ਮੇਰੇ ਕੋਲੇ ਆਉਂਦੇ ਨੇ, ਜਿਹੜੇ ਇਲਾਜ ਕਰਦੇ ਆ ਜਿਨ੍ਹਾਂ ਦਾ। ਮੈਂ ਉਹਦੇ ਬਾਰੇ ਇੱਕ ਅੱਜ ਤੁਹਾਨੂੰ ਨੁਸਖਾ ਦੱਸਣ ਜਾ ਰਿਹਾ ਜਿਹੜਾ ਪੇਟ ਦੀ ਹਰ ਬਿਮਾਰੀ ਦੇ ਕੰਮ ਕਰੂਗਾ। ਦੇਖੋ, ਜੇ ਤੁਹਾਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਆ, ਜਿਹਨੂੰ IBS ਕਹਿ ਦਿੰਦੇ ਆ, ਜੇ ਤੁਸੀਂ ਇਹਦੇ ਅਨਾਰ ਦੇ ਛਿਲਕੇ ਨੂੰ ਸੁਕਾ ਕੇ ਬਿਲਗਿਰੀ ਦਾ ਪਾਊਡਰ, ਹਾਂਜੀ, ਅਨਾਰ ਦੇ ਛਿਲਕੇ ਨੂੰ ਸੁਕਾ ਕੇ ਸੁੱਕੇ ਬਿਲਗਿਰੀ ਦਾ ਪਾਊਡਰ, 100 ਗ੍ਰਾਮ ਬਿਲਗਿਰੀ ਦਾ ਪਾਊਡਰ, 100 ਗ੍ਰਾਮ ਅਨਾਰ ਦਾ ਪਾਊਡਰ, ਦੋਨਾਂ ਨੂੰ ਮਿਕਸ ਕਰਕੇ ਇੱਕ ਇੱਕ ਚਮਚ ਸਵੇਰੇ ਸ਼ਾਮ ਤੁਸੀਂ ਨਾਰਮਲ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ।
ਮਤਲਬ ਜਿਹੜਾ ਇਹਦਾ ਛਿਲਕਾ ਅਨਾਰ ਦਾ,
ਤੁਹਾਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਵਿੱਚ ਲੈਟਰਿਨ ਦੇ ਵਿੱਚ ਤੁਹਾਡੇ ਖੂਨ ਆਉਣਾ, ਉਲਟੀ ਦੇ ਖੂਨ ਦੀਆਂ ਉਲਟੀਆਂ ਆਉਣੀਆਂ, ਹਰ ਤਰ੍ਹਾਂ ਦੀ ਪ੍ਰੋਬਲਮ ਨੂੰ ਠੀਕ ਕਰ ਦਿੰਦਾ ਹੈ।
ਜੀ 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 ਅੱਛਾ, ਤੁਸੀਂ ਕਹਿ ਰਹੇ ਸੀ ਪੇਟ ਦੇ ਰੋਗਾਂ ਵਾਸਤੇ ਵੀ ਇਹ ਰਾਮਬਾਣ ਹੈਗਾ ਜਿਹੜਾ ਅਨਾਰ ਹੈ, ਅਨਾਰ ਦਾ ਬੂਟਾ, ਅਨਾਰ ਦੇ ਪੱਤੇ, ਉਹ ਕਿਵੇਂ ਜੀ, ਉਹਦਾ ਇਸਤੇਮਾਲ ਕਿਵੇਂ ਹੋ ਸਕਦਾ?
ਉਹੀ ਤੁਹਾਨੂੰ ਦੱਸਿਆ ਨਾ, ਇਹ ਜਿਹੜਾ ਬਿਲਗਿਰੀ ਦਾ ਪਾਊਡਰ ਤੇ ਅਨਾਰ ਦੇ ਛਿਲਕੇ ਦਾ ਪਾਊਡਰ, ਇਹ ਦੋਨੇ ਤੁਹਾਡੇ ਪੂਰਾ ਪੇਟ ਦੀ ਬਿਮਾਰੀ ਨੂੰ ਠੀਕ ਕਰਨਾ। ਜਿਵੇਂ ਲੂਜ ਮੋਸ਼ਨ ਹੋ ਜਾਂਦੇ ਨੇ ਨਾ, ਜਿਹੜੀ ਸੰਗ੍ਰਹਿਣੀ ਹੁੰਦੀ ਉਹਦੇ ਵਿੱਚ ਬਾਰ-ਬਾਰ ਜਾਣਾ, ਟਾਇਲਟ ਜਾਣਾ, ਬਾਰ-ਬਾਰ ਪੇਟ ਖਰਾਬ ਹੋਣਾ, ਪੇਟ ਦੇ ਵਿੱਚ ਜਦੋਂ ਲੈਟਰਿਨ ਜਾਂਦੇ ਆ ਕਈ ਵਾਰ ਖੂਨ ਆਣਾ, ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕਰੂਗਾ।
ਜੀ ਜੀ ਅੱਛਾ, ਇੱਕ ਹੋਰ ਬੜੀ ਅਹਿਮ ਇੱਥੇ ਸਵਾਲ ਹੈਗਾ ਜੀ ਕਿ ਚਲੋ ਤੁਸੀਂ ਦੱਸ ਰਹੇ ਕਿ ਪੇਟ ਵਾਲੇ ਮਾਮਲੇ 'ਚ ਤੇ ਬੜਾ ਰਾਮਬਾਣ ਇਹਦਾ ਇਲਾਜ ਹੈਗਾ। ਇਹ ਜਿਹੜਾ ਇੱਕ ਅਨਾਰਦਾਨਾ ਹੁੰਦਾ ਜੀ, ਅਨਾਰਦਾਨਾ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਬੰਦਾ ਫੁੱਲਿਆ ਪਿਆ, ਹਵਾ ਭਰੀ ਹੋਈ ਹੈ ਜਿਹਦੇ 'ਚ, ਮਤਲਬ ਅਨਾਰ ਦੇ ਦਾਣੇ ਦੇ ਨਾਲ ਉਹ ਦਿਨਾਂ 'ਚ ਪਿਚਕ ਜੂਗਾ, ਉਹ ਮਤਲਬ ਜਿਹੜਾ ਤੌਲੇ ਵਰਗਾ ਢਿੱਡ ਬਾਹਰ ਕੱਢਿਆ ਹੋਇਆ, ਤੌਲੇ ਵਰਗਾ ਢਿੱਡ ਵੀ ਅੰਦਰ ਹੋ ਜੂ, ਫੁੱਟਬਾਲ ਵਰਗਾ ਮੂੰਹ ਬਣਿਆ ਹੋਇਆ, ਮਤਲਬ ਕਈ ਵਾਰ ਤਾਂ ਲੋਕ ਇਹ ਸੋਚਦੇ ਨੇ ਕਿਤੇ ਸੁੱਜਿਆ ਤਾਂ ਨਹੀਂ ਹੋ ਗਿਆ, ਸੋਜਾ ਤਾਂ ਨਹੀਂ ਹੋ ਗਿਆ, ਉਹਨਾਂ ਦਾ ਵੀ ਹੱਲ ਇਹਦੇ ਵਿੱਚ ਰੱਖਿਆ ਹੋਇਆ।
ਹਾਂਜੀ, ਇਹਦੇ ਵਿੱਚ ਕੀ ਆ ਫਰੂਕੀ ਸਾਹਿਬ, ਜੇ ਤੁਸੀਂ ਇਹਦੇ ਤਾਜ਼ੇ ਪੱਤਿਆਂ ਨੂੰ ਛਾਂ ਵਿੱਚ ਸੁਕਾ ਕੇ, ਇਹਦੇ ਅਨਾਰ ਦੇ ਦਾਣਿਆਂ ਨੂੰ, ਦੋਨੇ ਚੀਜ਼ਾਂ ਨੂੰ ਸੁਕਾ ਕੇ ਇਹਨਾਂ ਨੂੰ ਤੁਸੀਂ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇਹਦੇ ਵਿੱਚ ਤੁਸੀਂ ਇਹਦੀ ਡਰਿੰਕ ਬਣਾਉਣੀ ਆ। ਥੋੜ੍ਹਾ ਜਿਹਾ ਪਾਣੀ ਲੈ ਲਓ ਅੱਧਾ ਗਲਾਸ, ਉਹਦੇ ਵਿੱਚ ਅੱਧਾ ਚਮਚ ਇਹਦਾ ਪਾਓ, ਥੋੜ੍ਹੀ ਜਿਹੀ ਜੀਰੀ ਨੂੰ ਭੁੰਨ ਕੇ, ਜੀਰਾ ਜਿਹੜਾ ਹੁੰਦਾ ਆਪਣਾ, ਜੀਰੇ ਨੂੰ ਭੁੰਨ ਕੇ ਦੋ ਕੁ ਚੁਟਕੀਆਂ ਜੀਰੇ ਦੀਆਂ ਪਾ ਲਓ, ਸੈਦਾ ਨਮਕ ਜਿਹਨੂੰ ਕਾਲਾ ਨਮਕ ਕਹਿੰਦੇ ਆ ਉਹ ਪਾ ਲਓ, ਚੁਟਕੀ ਦੋ ਚੁਟਕੀਆਂ ਪਾ ਕੇ ਇਹਦੀ ਡਰਿੰਕ ਸਵੇਰੇ ਸ਼ਾਮ ਪੀਣੀ ਸ਼ੁਰੂ ਕਰ ਦਿਓ। ਤੁਹਾਡਾ ਵਜਨ ਵੀ ਘਟਣਾ ਸ਼ੁਰੂ ਹੋ ਜਾਊਗਾ, ਤੁਹਾਡਾ ਸਰੀਰ ਬਿਲਕੁਲ ਫਿੱਟ ਹੋ ਜਾਊਗਾ। ਇੱਕ ਫਰੂਕੀ ਸਾਹਿਬ, ਮੈਂ ਇੱਥੇ ਚਲੋ ਆਪਾਂ ਇਹ ਤਾਂ ਗੱਲ ਕੀਤੀ, ਇੱਕ ਨਾ ਮੇਰੇ ਕੋਲ ਪੇਸ਼ੈਂਟ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਕਹਿੰਦੇ ਅਨਿੰਦਰਾ, ਜਿਹਨੂੰ ਨੀਂਦ ਦੀ ਬਹੁਤ ਪ੍ਰੋਬਲਮ ਆ, ਜਿਹੜੇ ਸੌਂ ਨਹੀਂ ਸਕਦੇ, ਜਿਨ੍ਹਾਂ ਨੂੰ ਡਿਪਰੈਸ਼ਨ ਬਹੁਤ ਜ਼ਿਆਦਾ, ਜਿਹੜੇ ਕਹਿੰਦੇ ਨੇ ਜੀ ਡਿਪਰੈਸ਼ਨ ਇੰਨਾ ਜ਼ਿਆਦਾ ਅਸੀਂ ਸੌਂ ਨਹੀਂ ਸਕਦੇ, ਨਾ ਸਾਨੂੰ ਨੀਂਦ ਆਉਂਦੀ ਆ। ਹਰ ਬੰਦਾ ਅੱਜ ਕੱਲ੍ਹ ਡਿਪਰੈਸ਼ਨ ਦਾ ਪੇਸ਼ੈਂਟ ਆ। ਜਿਹੜੇ ਫਰੂਕੀ ਸਾਹਿਬ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਜਾਂ ਡਿਪਰੈਸ਼ਨ ਰਹਿੰਦੀ ਆ, ਉਹ ਇਹਦੇ ਪੱਤੇ, ਇਹਦੇ ਡੱਕੇ, ਟਾਹਣੀਆਂ ਜਿਹਨੂੰ ਕਹਿ ਦਿੰਦੇ ਆ, ਇਹਨਾਂ ਨੂੰ ਤੋੜ ਕੇ ਜੇ ਤੁਸੀਂ ਇਹਨਾਂ ਨੂੰ ਮੰਨ ਲਓ 2 ਤੋਂ 3 ਗ੍ਰਾਮ ਇਹਦੇ ਪੱਤੇ ਤੇ ਟਾਹਣੀਆਂ ਨੂੰ ਤੋੜ ਕੇ ਅਸੀਂ ਉਬਾਲ ਕੇ ਇੱਕ ਗਲਾਸ ਪਾਣੀ ਦੇ ਵਿੱਚ, ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਜਾਵੇ, ਇਹਨੂੰ ਤੁਸੀਂ ਰਾਤ ਨੂੰ ਸੌਣ ਲੱਗੇ ਪੀ ਲਓ। ਮੈਂ ਕਹਿੰਦਾ ਇੰਨੀ ਗੂੜ੍ਹੀ ਨੀਂਦ ਆਊਗੀ, ਇੰਨੀ ਗੂੜ੍ਹੀ ਨੀਂਦ ਆਊਗੀ, ਜਿਹੜੀ ਨੀਂਦ ਦੀਆਂ ਗੋਲੀਆਂ ਖਾਂਦੇ ਨਾ ਤੁਹਾਡੀਆਂ ਛੁੱਟ ਜਾਣਗੀਆਂ।
ਮਤਲਬ ਕੁੰਭਕਰਨੀ ਨੀਂਦ ਆਊਗੀ।
ਮੈਂ ਕਹਿੰਦਾ ਬਹੁਤ ਵਧੀਆ ਨੀਂਦ ਆਉਂਦੀ ਹੈ ਇਹਦੇ ਨਾਲ, ਤੁਸੀਂ ਅਜਮਾ ਕੇ ਦੇਖਿਓ, ਅੱਜ ਪਹਿਲੇ ਦਿਨ ਤੋਂ ਨੀਂਦ ਆਊਗੀ। ਇਹਦੇ ਟਾਹਣੀਆਂ, ਇਹਦੇ ਪੱਤੇ, ਇਹਨਾਂ ਨੂੰ ਉਬਾਲ ਕੇ ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਗਿਆ ਉਹਨੂੰ ਉਤਾਰ ਲਓ, ਉਤਾਰ ਕੇ ਪੀ ਲਓ ਛਾਣ ਕੇ, ਮੈਂ ਕਹਿੰਦਾ ਬਹੁਤ ਵਧੀਆ ਨੀਂਦ ਆਊਗੀ। ਜਿਨ੍ਹਾਂ ਨੂੰ ਟੈਨਸ਼ਨ ਰਹਿੰਦੀ ਆ, ਜਿਨ੍ਹਾਂ ਦੇ ਬ੍ਰੇਨ ਦੇ ਵਿੱਚ ਜਾਣੀ ਪ੍ਰੋਬਲਮ ਰਹਿੰਦੀ ਆ ਕੋਈ, ਉਹ ਸਾਰੀਆਂ ਨੂੰ ਹੱਲ ਕਰ ਦੂਗਾ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਅਜ਼ਮਾਉਂਦੇ ਹੋ ਇਹ ਨੁਸਖੇ ਆਪਣੀ ਆਪਣੀ ਪ੍ਰੈਕਟਿਸ ਦੇ ਵਿੱਚ, ਇਹਨਾਂ ਦੇ ਐਕਸਟ੍ਰੈਕਟ, ਇਹਨਾਂ ਦੇ ਅਰਕ ਕੱਢਦੇ ਹੋ?
ਦੇਖੋ ਫਰੂਕੀ ਸਾਹਿਬ, ਸਾਡੇ ਤਾਂ ਜਿਹੜੇ ਅਰਕ ਨੇ ਤੁਹਾਨੂੰ ਪਤਾ ਹਰ ਪੌਦੇ ਤੋਂ, ਹਰ ਫਲ ਤੋਂ, ਸਬਜ਼ੀਆਂ ਤੋਂ, ਫੁੱਲਾਂ ਤੋਂ ਅਸੀਂ ਲਾਭ ਲੈਣਾ ਹੀ ਲੈਣਾ। ਕਿਉਂ? ਇਲੈਕਟ੍ਰੋਪੈਥੀ ਦਾ ਨਾਂ ਕੀ ਆ? ਇਲੈਕਟ੍ਰੋਪੈਥੀ ਦੇ ਅਰਕ ਕੱਢਣੇ ਆ। ਜਦੋਂ ਅਸੀਂ ਦੇਖੋ ਵੀਡੀਓ ਪਾਉਣ ਦਾ ਸਾਡਾ ਮਕਸਦ ਇਹੀ ਹੁੰਦਾ ਵੀ ਲੋਕਾਂ ਨੂੰ ਪਤਾ ਲੱਗੇ ਅਸੀਂ ਕਿਹੜੀਆਂ ਚੀਜ਼ਾਂ ਨਾਲ ਅਸੀਂ ਮੈਡੀਸਨ ਤਿਆਰ ਕਰਦੇ ਹਾਂ। ਦੇਖੋ ਲੋਕਾਂ ਨੂੰ ਹਜੇ ਇਲੈਕਟ੍ਰੋਪੈਥੀ ਬਾਰੇ ਬਹੁਤ ਜਾਣਕਾਰੀ ਨਹੀਂ ਹੈਗੀ। ਹੁਣ ਤਾਂ ਚਲੋ ਫੇਰ ਬਹੁਤ ਪਤਾ ਲੱਗ ਗਿਆ, ਪਹਿਲਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਲੈਕਟ੍ਰੋਪੈਥੀ ਮੈਡੀਸਨ ਹੈ ਕੀ ਆ। ਜਦੋਂ ਆਪਾਂ ਸੋਸ਼ਲ ਮੀਡੀਆ ਤੇ ਐਕਟਿਵ ਹੁੰਨੇ ਆ, ਇਹਦੇ 'ਚ ਸਾਡਾ ਕੀ ਸਾਨੂੰ ਲੋਕਾਂ ਨੂੰ ਸਮਝਾਉਣਾ ਕੀ ਹੁੰਦਾ ਸੀ, ਇਹੀ ਚੀਜ਼ਾਂ ਦੱਸਣੀਆਂ ਹੁੰਦੀਆਂ ਨੇ ਵੀ ਜਿਹੜੇ ਤੁਸੀਂ ਕਹਿੰਦੇ ਹੋ ਜੀ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗੇ, ਸਟੀਰੋਇਡ ਤਾਂ ਨਹੀਂ ਹੈਗੇ, ਉਹ ਚੀਜ਼ਾਂ ਹੀ ਅਸੀਂ ਸਮਝਾਉਂਦੇ ਹਾਂ ਜੀ। ਇਹ ਜਿਹੜੇ ਪੌਦੇ ਨੇ ਸਾਡੇ, ਜਿਹੜੇ ਕੁਦਰਤ ਨੇ ਸਾਨੂੰ ਜੇ ਚੀਜ਼ਾਂ ਦਿੱਤੀਆਂ ਨੇ, ਖਜ਼ਾਨੇ ਦਿੱਤੇ ਨੇ, ਇਹ ਕੋਈ ਸਟੀਰੋਇਡ ਨਹੀਂ ਹੁੰਦੀਆਂ, ਇਹ ਕੋਈ ਨੁਕਸਾਨ ਕਰਨ ਵਾਲੀਆਂ ਨਹੀਂ ਹੁੰਦੀਆਂ, ਇਹਨਾਂ ਦੇ ਜ਼ੀਰੋ ਸਾਈਡ ਇਫੈਕਟ ਹੁੰਦੇ ਨੇ ਜੀ।
ਜੀ ਜੀ। ਅੱਛਾ, ਤੁਸੀਂ ਜਿਹੜਾ ਆਪਣੀ ਪ੍ਰੈਕਟਿਸ ਦੇ ਵਿੱਚ ਅਪਣਾਉਂਦੇ ਹੋ, ਕਿਸੇ ਨਾਲ ਤੁਸੀਂ ਟਰੀਟਮੈਂਟ ਕੀਤਾ ਜਿਹੜਾ ਅਸੀਂ ਦਿਖਾ ਸਕੀਏ ਕਿ ਅਨਾਰ ਨਾਲ ਤੁਸੀਂ ਕਹਿ ਰਹੇ ਹੋ, ਬੇਲਗਿਰੀ ਨਾਲ, ਪਾਊਡਰ ਨਾਲ, ਸਕਿਨ ਨੂੰ ਲੈ ਕੇ ਬੜੇ ਸੈਂਸਿਟਿਵ ਹੈਗੇ ਨੇ ਜੀ ਲੋਕ। ਸਕਿਨ ਦੇ ਉੱਤੇ ਕੋਈ ਸਾਡੇ ਨਾਲ ਗੱਲਬਾਤ ਕਰਾ ਸਕਦੇ ਹੋ ਜਿਹੜਾ ਤੁਹਾਡਾ ਕੋਈ ਮਰੀਜ਼ ਹੋਵੇ, ਤਾਂ ਕਿ ਲੋਕਾਂ ਨੂੰ ਸਮਝ ਆਵੇ ਕਿ ਕਿਸ ਤਰੀਕੇ ਨਾਲ ਵਰਸਟ ਤੋਂ ਵਰਸਟ ਕੰਡੀਸ਼ਨ ਵੀ ਜਿਹੜੀ ਕੁਦਰਤ ਨੇ ਉਸ ਚੀਜ਼ ਦਾ ਇਲਾਜ ਰੱਖਿਆ?
ਹਾਂਜੀ, ਉਹ ਤੁਹਾਨੂੰ ਮੈਂ ਇੱਕ ਬੱਚੇ ਨਾਲ ਮਿਲਾਵਾਂਗਾ ਹਸਪੀਟਲ ਜਾ ਕੇ। ਉਹ ਬੱਚੇ ਦੀ ਜਿੱਦਾਂ ਤੁਸੀਂ ਦੇਖੋਗੇ ਸਕਿਨ ਕਾਫੀ ਖਰਾਬ ਸੀਗੀ, ਹੁਣ ਬਹੁਤ ਵਧੀਆ ਰਿਜ਼ਲਟ ਨੇ ਉਹਦੇ। ਉਹਨੂੰ ਕੁਝ ਲਗਾਉਣ ਨੂੰ ਦਿੱਤਾ ਸੀ, ਕੋਈ ਡ੍ਰੌਪਸ ਦਿੱਤੇ ਸੀ ਪੀਣ ਲਈ। ਤੇ ਬਾਕੀ ਇੱਕ ਫਰੂਕੀ ਸਾਹਿਬ, ਆਪਣੇ ਜਿਵੇਂ ਕੰਨਾਂ ਦੇ ਵੀ ਇਲਾਜ ਹਨਾ ਆਪਾਂ ਕਰਦੇ ਹਾਂ, ਇਹਦੇ ਵਿੱਚ ਨਾ ਕੰਨਾਂ ਦਾ ਵੀ ਇਲਾਜ ਬਹੁਤ ਵਧੀਆ। ਜਿਹੜੇ ਇਹਦੀਆਂ ਨਾ ਜਦੋਂ ਫੁੱਲ ਨਿਕਲਦਾ, ਉਹਦੇ ਦੋ ਕੁ ਫੁੱਲਾਂ ਨੂੰ ਕੁੱਟ ਕੇ ਉਹਦੀਆਂ ਜਿਹੜੀਆਂ ਬੂੰਦਾਂ ਨੇ ਉਹ ਅਸੀਂ ਕੰਨ ਦੇ ਵਿੱਚ ਵੀ ਪਾ ਲਈਏ, ਜਾਂ ਇਹਦੇ ਪੱਤਿਆਂ ਦਾ ਰਸ ਕੱਢ ਕੇ ਅਸੀਂ ਦੋ ਬੂੰਦਾਂ ਕੰਨ 'ਚ ਪਾ ਲਈਏ, ਸਾਡੇ ਕੰਨ ਦੀਆਂ ਬਿਮਾਰੀਆਂ ਵੀ ਠੀਕ ਕਰ ਦਿੰਦਾ।
ਮਤਲਬ ਜਿਹੜੀ ਸ਼ੀਸ਼ੀ ਟਾਂ ਟਾਂ ਹੁੰਦੀ ਹੈ ਜੀ।
ਹਾਂਜੀ, ਕਾਫੀ ਜ਼ਿਆਦਾ ਲਾਭ ਮਿਲ ਜਾਂਦਾ ਇਹਦੇ ਨਾਲ।
ਸੋ ਡਾਕਟਰ ਸਾਹਿਬ ਨੇ ਬੜੇ ਵੱਡੇ ਦਾਅਵੇ ਹੈਗੇ ਨੇ ਜਿਹੜੇ ਅਨਾਰ ਦੇ ਬੂਟੇ, ਅਨਾਰ ਤੇ ਇਹਦੇ ਅਨਾਰ ਦੇ ਛਿਲਕੇ ਨੂੰ ਲੈ ਕੇ ਕੀਤੇ ਨੇ। ਹੁਣ ਅਸੀਂ ਸਮਝਾਂਗੇ, ਚੱਲਦੇ ਹਾਂ, ਕੁਝ ਕੁ ਜਿਹੜੇ ਮਰੀਜ਼ ਕੋਈ ਹੋਣਗੇ ਉੱਥੇ, ਉਹਨਾਂ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੇ ਅਨਾਰ ਦਾ ਐਕਸਟ੍ਰੈਕਟ ਹੈਗਾ ਜਾਂ ਇਸ ਤਰ੍ਹਾਂ ਦੇ ਜਿਹੜੇ ਬੂਟੇ ਹੈਗੇ ਨੇ, ਇਸ ਤਰ੍ਹਾਂ ਦੇ ਜਿਹੜੇ ਪੌਦੇ ਹੈਗੇ ਨੇ ਹੋਰ ਵੀ, ਉਹਨਾਂ ਦੇ ਐਕਸਟ੍ਰੈਕਟ ਦੇ ਜ਼ਰੀਏ ਜਿਹੜਾ ਇਲਾਜ ਟਰੀਟਮੈਂਟ ਕਰਦੇ ਹਾਂ, ਖਾਸ ਕਰਕੇ ਕੰਨਾਂ ਦਾ, ਖਾਸ ਕਰਕੇ ਅਸੀਂ ਕਹਿ ਲਈਏ ਕਿ ਕੱਦ ਵਧਾਉਣ ਵਾਲੇ ਮਾਮਲੇ 'ਚ ਵੀ ਤੁਸੀਂ ਇਹਦਾ ਇਸਤੇਮਾਲ ਕਰਦੇ ਹੋ ਜੀ?
ਕੱਦ ਵਧਾਉਣ ਵਾਲੇ 'ਚ ਫਰੂਕੀ ਸਾਹਿਬ ਮੈਂ ਤੁਹਾਨੂੰ ਅਗਲੀ ਵਾਰ ਮਿਲਾਉਂਗਾ। ਜਿਹੜੀਆਂ ਅਸੀਂ ਬੂਟੀਆਂ ਜਾਂ ਜੜੀਆਂ ਬੂਟੀਆਂ ਜਾਂ ਪੌਦਿਆਂ ਦਾ ਇਸਤੇਮਾਲ ਕਰਦੇ, ਅਗਲੀ ਵਾਰ ਆਪਾਂ ਕਰਾਂਗੇ ਉਹਦੇ ਤੇ ਗੱਲ।
ਬਹੁਤ ਬਹੁਤ ਸ਼ੁਕਰੀਆ। ਚਲੋ ਹੁਣ ਅਸੀਂ ਜਿਹੜਾ ਹਸਪੀਟਲ ਦੇ ਵਿੱਚ ਚੱਲਦੇ ਹਾਂ, ਹਸਪੀਟਲ ਦੇ ਵਿੱਚ ਜਾ ਕੇ ਦੇਖਾਂਗੇ ਕਿ ਕਿਸ ਤਰੀਕੇ ਦੇ ਮਰੀਜ਼ ਨੇ ਜਿਹੜੇ ਉੱਥੇ ਆਏ ਹੋਏ ਨੇ ਔਰ ਡਾਕਟਰ ਸਾਹਿਬ ਦੇ ਦਾਅਵੇ ਨੇ ਜਿਹੜੇ ਉਹ ਕਿੰਨੇ ਕੁ ਸੱਚ ਸਾਬਿਤ ਹੁੰਦੇ ਨੇ। ਆਓ ਜੀ। ਸੋ ਅਸੀਂ ਪਹੁੰਚ ਚੁੱਕੇ ਹਾਂ ਡਾਕਟਰ ਪਰਮਜੀਤ ਕੌਰ ਤੇ ਡਾਕਟਰ ਅਮਨਪ੍ਰੀਤ ਸਿੰਘ ਹੋਰਾਂ ਦੇ ਹਸਪੀਟਲ ਦੇ ਵਿੱਚ। ਕੁਝ ਕੁ ਮਰੀਜ਼ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਪਹਿਲਾਂ ਕਿ ਅਸੀਂ ਡਾਕਟਰ ਸਾਹਿਬ ਹੋਰਾਂ ਦੇ ਦਾਅਵਿਆਂ ਦੀ ਪੜਚੋਲ ਕਰੀਏ, ਇੱਕ ਬੇਬੇ ਹੈਗੀ ਹੈ ਜਿਹੜੀ ਇੱਥੇ ਸਾਡੇ ਕੋਲ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬੀਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਲਵਿੰਦਰ ਕੌਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਰਾਏਕੋਟ ਕੋਲ ਪਿੰਡ ਆ ਲਿੱਤਰਾਂ ਜੀ ਸਾਡਾ।
ਅੱਛਾ, ਇੱਥੇ ਕਿਵੇਂ ਡਾਕਟਰ ਸਾਹਿਬ ਕੋਲ ਕਿਵੇਂ ਆਏ ਹੋ?
ਅਸੀਂ ਵੀਡੀਓ ਦੇਖ ਕੇ ਆਏ ਹਾਂ ਜੀ।
ਵੀਡੀਓ ਦੇਖ ਕੇ ਆਏ ਹੋ? ਕਿਹੜੀ ਵੀਡੀਓ ਦੇਖੀ ਸੀ?
ਅਸੀਂ ਦੇਖੀ ਸੀ ਕੰਨਾਂ ਬਾਰੇ ਜੀ।
ਅੱਛਾ, ਕੰਨਾਂ ਬਾਰੇ। ਹੋਰ ਕੰਨਾਂ ਦੀ ਪ੍ਰੋਬਲਮ ਠੀਕ ਹੋਈ?
ਹਾਂਜੀ, ਫਰਕ ਆ। ਇਹਨਾਂ ਨੂੰ ਕੰਨਾਂ ਦੀ ਤਕਲੀਫ ਸੀ, ਮੈਨੂੰ ਪਾਰਕਿੰਸਨ ਦੀ ਸੀ।
ਅੱਛਾ, ਉਹ ਕੀ ਹੁੰਦਾ ਜੀ?
ਪਾਰਕਿੰਸਨ ਜੀ ਹੱਥ ਕੰਬਣ ਲੱਗ ਜਾਂਦੇ ਆ, ਕਮਜ਼ੋਰੀ ਹੋ ਜਾਂਦੀ ਹੈ, ਸਰੀਰ ਤੁਰ ਨਹੀਂ ਹੁੰਦਾ, ਦਿਮਾਗ ਨਾਲ ਕੋਈ ਸੰਬੰਧ ਆ, ਡਾਕਟਰ ਕਹਿੰਦੇ ਨੇ।
ਅੱਛਾ ਅੱਛਾ ਜੀ।
ਹਾਂਜੀ,
ਤੇ ਹੱਥ ਤਾਂ ਹੁਣ ਵੀ ਕੰਬ ਰਹੇ ਨੇ ਜੀ।
ਹੱਥ ਇੱਥੇ ਸੱਟ ਲੱਗੀ ਹੋਈ ਹੈ ਜੀ, ਇਹ ਤਾਂ ਅੱਗੇ ਤੋਂ ਤਾਂ ਬਹੁਤ ਫਰਕ ਆ। ਲਓ ਇੱਥੇ ਤਾਂ ਸੱਟ ਲੱਗੀ ਹੋਈ, ਐਕਸੀਡੈਂਟ ਹੋ ਗਿਆ ਸੀ।
ਅੱਛਾ ਅੱਛਾ।
ਹਾਂਜੀ,
ਤੇ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਭੁੱਲ ਜਾਂਦੀ ਸੀ ਮੈਂ, ਤੁਰ ਨਹੀਂ ਸੀ ਹੁੰਦਾ, ਹੱਥ ਕੰਬੀ ਜਾਂਦੇ ਸੀ। ਜਦ ਕੋਈ ਆ ਜਾਂਦਾ ਸੀ, ਗੈਸਟ ਆ ਜਾਂਦਾ ਸੀ, ਬਸ ਘਬਰਾਹਟ ਆਉਂਦੀ ਸੀ ਵੀ ਪ੍ਰਾਹੁਣੇ ਆ ਗਏ ਜਾਂ ਕੋਈ ਚਲਿਆ ਗਿਆ, ਵੀ ਫਿਰ ਤੁਰ ਨਹੀਂ ਸੀ ਹੁੰਦਾ।
ਅੱਛਾ
ਹਾਂਜੀ, ਸਰੀਰ ਕੰਮ ਕਰਨੋਂ ਕਮਜ਼ੋਰ ਹੋ ਗਿਆ।
ਜੀ। ਬਾਪੂ ਜੀ ਦੱਸਦੇ ਸੀ, ਕਹਿੰਦੇ ਗਰਦਨ ਵੀ ਹਿਲਦੀ ਸੀ ਪਹਿਲਾਂ ਤਾਂ ਬਹੁਤ,
ਹਾਂਜੀ ਹਾਂਜੀ, ਹਿਲਦੀ ਸੀ, ਹੱਥ ਵੀ ਕੰਬਦੇ ਸੀ ਤੇ ਗਰਦਨ ਵੀ ਹਿਲਦੀ ਸੀ।
ਮਤਲਬ ਇਹਨਾਂ ਨਾਲੋਂ ਵੱਧ ਕੰਬਦੇ ਸੀ ਪਹਿਲਾਂ।
ਹਾਂਜੀ, ਇਹ ਤਾਂ ਸੱਟ ਲੱਗੀ ਕਰਕੇ ਕੰਬਦਾ ਹੀ ਆ, ਹੱਥ ਤਾਂ ਠੀਕ ਨੇ ਹੁਣ।
ਅੱਛਾ, ਇਹ ਹੱਥ ਠੀਕ ਹੋ ਗਏ।
ਹਾਂਜੀ ਹਾਂਜੀ।
ਇਹ ਤਾਂ ਡਾਕਟਰ ਕਹਿੰਦੇ ਨੇ ਵੀ ਇਹਦਾ ਤਾਂ ਕੋਈ ਟ੍ਰੀਟਮੈਂਟ ਹੈ ਨਹੀਂ, ਦਵਾਈ ਖਾਈ ਜਾਓ ਬਸ।
ਅਸੀਂ ਤਾਂ ਇਹੀ ਕਿਹਾ ਸੀ ਡਾਕਟਰਾਂ ਨੇ ਤਾਂ ਸਾਨੂੰ, ਦੂਜੇ ਡਾਕਟਰਾਂ ਨੇ, ਅੰਗਰੇਜ਼ੀ ਡਾਕਟਰਾਂ ਨੇ ਤਾਂ ਵੀ ਠੀਕ ਨਹੀਂ ਹੁੰਦਾ, ਇਹ ਖਾਣੀ ਪਊ, ਸਾਰੀ ਉਮਰ ਦਵਾਈ ਤੁਹਾਨੂੰ ਖਾਣੀ ਪਊਗੀ।
ਅੱਛਾ
ਤੇ ਅਸੀਂ ਇਹ ਡਾਕਟਰ ਸਾਹਿਬ ਉਹਨਾਂ ਦੀ ਵੀਡੀਓ ਦੇਖੀ, ਫਿਰ ਅਸੀਂ ਇੱਥੇ ਆਏ ਤੇ ਸਾਨੂੰ ਇਹ ਕਹਿੰਦੇ ਨਹੀਂ ਵੀ ਸਾਡੇ ਕੋਲ ਇਲਾਜ ਹੈਗਾ।
ਅੱਛਾ।
ਹਾਂਜੀ, ਅਸੀਂ 3 ਮਹੀਨੇ ਹੋ ਗਏ ਜੀ।
ਤੇ ਕਿੰਨੇ ਟਾਈਮ 'ਚ ਫਰਕ ਪਿਆ ਤੁਹਾਨੂੰ? 3 ਮਹੀਨੇ 'ਚ ਫਰਕ ਪੈ ਗਿਆ।
ਹਾਂਜੀ,
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਇਹ ਮੈਨੂੰ 5-6 ਸਾਲ ਤੋਂ ਆ ਜੀ।
5-6 ਸਾਲ ਤੋਂ ਪ੍ਰੋਬਲਮ ਹੈ। ਮਤਲਬ ਹੁਣ ਜਿਹੜਾ ਉਹ ਦਿਮਾਗ ਸੁੰਨ ਜਿਹਾ ਰਹਿੰਦਾ ਸੀ ਉਹ ਠੀਕ ਵੀ ਉਹ?
ਹਾਂਜੀ, ਹੁਣ ਫਰਕ ਆ ਜੀ, ਨੀਂਦ ਵੀ ਆ ਜਾਂਦੀ ਹੈ ਮੈਨੂੰ।
ਪਹਿਲਾਂ ਨੀਂਦ ਨਹੀਂ ਸੀ ਆਉਂਦੀ?
ਪਹਿਲਾਂ ਨੀਂਦ ਘੱਟ ਗਈ ਸੀਗੀ ਜੀ।
ਅੱਛਾ
ਹਾਂਜੀ, ਦਿਮਾਗ ਵੀ ਮਤਲਬ ਹੋਰ ਤਰ੍ਹਾਂ ਹੋ ਗਿਆ ਸੀ, ਮਤਲਬ ਗੱਲਾਂ ਜਿਹੀਆਂ ਭੁੱਲ ਜਾਂਦੀ ਸੀ ਫਿਰ ਮੈਂ।
ਅੱਛਾ ਅੱਛਾ ਜੀ ਜੀ।
ਹਾਂਜੀ।
ਚਲੋ ਤੁਸੀਂ ਦੇਖੋ, ਜਿਹੜੀ ਸਰੀਰ ਕੰਬਣ ਲੱਗ ਜਾਂਦਾ ਹੈ, ਉਹ ਦਿੱਕਤ ਮਾਤਾ ਜੀ ਨੂੰ ਸੀ। ਕੁਛ ਕੁ ਸਕਿਨ ਵਾਲੇ ਪੇਸ਼ੈਂਟ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਬੱਚਾ ਹੈਗਾ, ਉਹ ਬੱਚੇ ਦਾ ਕਾਫੀ ਅਸੀਂ ਕਹਿ ਲਈਏ ਕਿ ਹਾਲਾਤ ਸਕਿਨ ਦੇ ਖਰਾਬ ਸੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਦਿੱਕਤ ਪਰੇਸ਼ਾਨੀ ਉਹ ਪਹਿਲਾਂ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਏਪੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦੇ ਵਿੱਚ ਆਉਣ ਤੋਂ ਬਾਅਦ ਡਾਕਟਰ ਅਮਨਪ੍ਰੀਤ ਔਰ ਡਾਕਟਰ ਪਰਮਜੀਤ ਦੇ ਨੁਸਖਿਆਂ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਫਰਕ ਆਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ ਤੁਹਾਡਾ, ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਅੱਛਾ, ਕੀ ਨਾਂ ਹੈ ਤੁਹਾਡਾ?
ਸਤਿੰਦਰਪਾਲ ਕੌਰ, ਸੰਗਰੂਰ ਤੋਂ ਜੀ।
ਅੱਛਾ, ਕਿੱਥੋਂ ਆਏ ਹੋ? ਸੰਗਰੂਰ ਤੋਂ ਆਏ ਹੋ। ਤੇ ਇੱਥੇ ਕਿਵੇਂ ਜੀ?
ਬੇਟੇ ਨੂੰ ਪ੍ਰੋਬਲਮ ਸੀਗੀ 6.5 ਸਾਲ ਤੋਂ ਤਕਰੀਬਨ।
ਅੱਛਾ ਜੀ।
ਜਦੋਂ ਬਰਥ ਹੋਇਆ ਸੀ ਤਾਂ ਤਕਰੀਬਨ 1.25 ਸਾਲ ਦੇ ਨੂੰ ਪ੍ਰੋਬਲਮ ਹੋਈ ਸਕਿਨ ਦੀ।
ਅੱਛਾ ਜੀ।
ਸਕਿਨ ਬਹੁਤ ਜ਼ਿਆਦਾ ਪ੍ਰੋਬਲਮ 'ਚ ਸੀਗੀ, ਮਤਲਬ ਕੱਪੜਾ ਵੀ ਨਹੀਂ ਸੀ ਪੈਂਦਾ ਕਈ ਵਾਰ, ਇੰਨੀ ਹਾਲਤ ਖਰਾਬ ਸੀ ਇਹਦੀ।
ਅੱਛਾ,
ਹਾਂਜੀ, ਫਿਰ ਪਟਿਆਲੇ ਮੈਡੀਸਨ ਦਵਾਈ, ਜਿੱਥੋਂ ਤੱਕ ਹੋ ਸਕਿਆ ਆਪਾਂ ਇਲਾਜ ਕਰਵਾਇਆ ਤੇ ਫਿਰ ਇੱਥੋਂ ਅਸੀਂ ਮੈਡੀਸਨ ਸ਼ੁਰੂ ਕੀਤੀ।
ਠੀਕ ਹੈ।
ਬੱਚੇ ਨੂੰ 5 ਮਹੀਨੇ ਹੋ ਗਏ ਮੈਡੀਸਨ ਲੈਂਦੇ ਨੂੰ। ਹੁਣ ਇਹਦੇ ਸਿਰਫ ਦਾਗ ਨੇ ਬਾਡੀ ਉੱਪਰ, ਬਾਕੀ ਸਾਰੀ ਸਕਿਨ ਠੀਕ ਹੈਗੀ।
ਮਤਲਬ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਇਲਾਜ ਬਹੁਤ ਦੂਰੋਂ ਦੂਰੋਂ ਕਰਾਇਆ, ਬੜਾ ਮਹਿੰਗਾ ਮਹਿੰਗਾ ਇਲਾਜ ਤੁਸੀਂ ਕਰਵਾਇਆ ਬੇਟੇ ਦਾ।
ਆਲਰੇਡੀ ਪਤਾ ਸੀਗਾ ਵੀ ਜਿਹੜੀਆਂ ਇਹ ਆਪਣੇ ਐਲੋਪੈਥੀ ਮੈਡੀਸਨ ਆ ਗਈ, ਉਹਨੇ ਸਾਈਡ ਇਫੈਕਟ ਦੇਣਾ ਹੀ ਦੇਣਾ ਗਾ, ਕਿਉਂਕਿ ਬੱਚੇ ਦੀ ਭੁੱਖ ਮਰ ਜਾਂਦੀ ਸੀ ਇਹਦੀ ਬਿਲਕੁਲ ਹੀ। ਔਰ ਹੁਣ ਬਿਲਕੁਲ ਠੀਕ ਆ, ਖੁਦ ਅੱਛਾ ਫੀਲ ਕਰਦਾ, ਖੇਡਣ ਵੀ ਜਾਂਦਾ ਗਾ।
ਅੱਛਾ, ਪਹਿਲੇ ਤੇ ਤੁਸੀਂ ਘਰ 'ਚ ਹੀ ਵਾੜੀ ਰੱਖਦੇ ਸੀ ਵੀ ਕਿਤੇ ਐਲਰਜੀ ਨਾ ਹੋ ਜਾਵੇ, ਖਾਰਿਸ਼ ਫੇਰ ਨਾ ਸ਼ੁਰੂ ਹੋ ਜਾਵੇ।
ਹਾਂਜੀ ਸਰ, ਤੁਸੀਂ ਯਕੀਨ ਕਰੋ, ਅਸੀਂ ਧੁੱਪ 'ਚ ਨਹੀਂ ਲੈ ਕੇ ਜਾਂਦੇ, ਬਿਲਕੁਲ ਵੀ ਧੁੱਪ 'ਚ ਨਹੀਂ ਜਾਂਦੇ।
ਅੱਛਾ,
ਹੁਣ ਇਹ ਧੁੱਪ 'ਚ ਚਲਾ ਜਾਂਦਾ, ਖੇਡਦਾ ਗਾ, ਬਾਹਰ ਕਿਤੇ ਵੀ ਜਾਣਾ ਗਾ। ਹੁਣ ਸਾਨੂੰ ਐ ਫਿਕਰ ਨਹੀਂ ਹੁੰਦਾ।
ਵੀ ਇਹ ਸੀ ਕਿ ਜਿਵੇਂ ਸੰਭਾਲ ਸੰਭਾਲ ਰੱਖਿਆ ਹੋਇਆ ਸੀਗਾ, ਅੰਦਰ ਅੰਦਰ ਰੱਖਦੇ ਸੀ, ਬਲਕਿ ਬੱਚਾ ਖੁਦ ਇਰੀਟੇਟ ਹੁੰਦਾ ਸੀ ਨਾ ਵੀ ਜਦੋਂ ਅਸੀਂ ਹਰ ਵਕਤ ਬੱਚੇ ਨੂੰ ਖੇਡਣ ਨਹੀਂ ਦੇਣਾ, ਬਲਕਿ ਰੋਕੀ ਜਾਣਾ, ਆਹ ਨਹੀਂ ਖਾਣਾ, ਆਹ ਨਹੀਂ ਕਰਨਾ, ਉਹ ਫਿਰ ਜਿਵੇਂ ਕਹਿੰਦੇ ਟੱਕਰਾਂ ਹੀ ਮਾਰਦਾ ਸੀ ਸਾਡੇ 'ਚ। ਹਾਂਜੀ।
ਮਤਲਬ ਲਾਈਫ ਬਿਲਕੁਲ, ਕਿਉਂਕਿ ਇੱਕ ਬਤੌਰ ਮਦਰ ਔਰ ਬਤੌਰ ਇੱਕ ਅਸੀਂ ਕਹਿ ਲਈਏ ਕਿ ਸਾਰੇ ਘਰ ਨੂੰ ਸਾਂਭਣਾ ਤੇ ਫਿਰ ਬੱਚੇ ਦੀ ਖਾਸ ਕਰਕੇ ਜ਼ਿੰਮੇਵਾਰੀ, ਤੇ ਕੀ ਕਹੋਗੇ ਲੋਕਾਂ ਨੂੰ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਵਰਗੇ ਬੱਚੇ ਵਾਂਗੂ ਜਿਹੜੇ ਪਰੇਸ਼ਾਨ ਹੈਗੇ ਨੇ, ਸਕਿੱਲ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ?
ਪਹਿਲੀ ਗੱਲ ਤਾਂ ਮੈਂ ਕਹੂੰਗੀ ਮੇਰੇ ਬੇਟੇ ਵੱਲ ਜ਼ਰੂਰ ਇੱਕ ਵਾਰੀ ਕੈਮਰਾ ਮਾਰੋ, ਕਿਉਂਕਿ ਇਹ ਬੇਟੇ ਦੇ ਨਾ ਅੱਖਾਂ ਦੇ ਜਿਹੜੇ ਉੱਪਰਲੇ ਵਾਲ ਸੀ ਇਹ ਵੀ ਖਤਮ ਹੋ ਗਏ ਸੀਗੇ।
ਜੀ ਜੀ ਜੀ, ਤੁਸੀਂ ਦਿਖਾਓ ਇੱਕ ਵਾਰ।
ਇਹਦੇ ਹੁਣ ਆ ਜਿਹੜੀ ਆਈਬ੍ਰੋ ਆ ਗਈ, ਇਹ ਆ ਰਹੀ ਹੈਗੀ, ਇਹਦੀ ਆਈਬ੍ਰੋ ਵੀ ਖਤਮ ਹੋ ਗਈ ਸੀ ਉੱਪਰੋਂ, ਕਿਉਂਕਿ ਇਹ ਇੰਨਾ ਜ਼ਿਆਦਾ ਸਕ੍ਰੈਚ ਪਾ ਲੈਂਦਾ ਸੀਗਾ, ਮਤਲਬ ਇਹ ਅਜੀਬ ਲੱਗਦਾ ਸੀ ਬਹੁਤ।
ਹੂੰ ਹੂੰ ਹੂੰ
ਮੈਂ ਕਦੇ ਇਹਦੇ ਚਸ਼ਮਾ ਲਾ ਲੈਣਾ, ਗੋਗਲਸ ਲਾਉਣੀ ਆ ਇਹਦੇ, ਵੀ ਅਜੀਬ ਜਿਹਾ ਨਾ ਲੱਗੇ, ਇਹਨੂੰ ਖੁਦ ਨੂੰ ਵੀ ਫੀਲ ਹੁੰਦਾ ਸੀ। ਇੱਕ ਵਾਰ ਮੈਨੂੰ ਯਾਦ ਹੈ ਮੈਂ ਗੱਲ ਕਹੀ ਵੀ ਮੈਨੂੰ ਲੋਕਾਂ ਨੂੰ ਜਵਾਬ ਦੇਣਾ ਬਹੁਤ ਔਖਾ ਲੱਗਦਾ ਜਦੋਂ ਪੁੱਛਦੇ ਕੀ ਪ੍ਰੋਬਲਮ ਆ। ਇਹ ਕਹਿੰਦਾ ਮੰਮਾ ਮੈਨੂੰ ਸੁਣਨਾ ਬਹੁਤ ਔਖਾ ਲੱਗਦਾ। ਵੀ ਉਸ ਵਕਤ ਮੈਨੂੰ ਬਹੁਤ ਫੀਲ ਹੋਇਆ ਸੀਗਾ ਵੀ ਬੱਚਾ ਕਿੰਨਾ ਮਹਿਸੂਸ ਕਰ ਰਿਹਾ ਅੰਦਰੋਂ।
ਹੂੰ ਹੂੰ। ਨਹੀਂ, ਹੁਣ ਤੇ ਪਤਾ ਵੀ ਨਹੀਂ ਹੈ ਜੀ ਬੱਚੇ ਦਾ।
ਹਾਂਜੀ, ਹੁਣ ਇਹਦੀ ਗਰੋਥ ਆ ਰਹੀ ਆ ਹੁਣ ਪ੍ਰੋਪਰ, ਹੁਣ ਇਹਨੂੰ ਥੋੜ੍ਹਾ ਜਿਹਾ ਪਤਾ ਵੀ ਲੱਗ ਗਿਆ, ਅੰਦਰੋਂ ਵੀ ਅੱਛਾ ਫੀਲ ਕਰ ਰਿਹਾ ਹੈਗਾ।
ਅੱਛਾ, ਚਲੋ ਅਸੀਂ
ਰਾਤ ਵੀ ਇਹਨੇ ਮਤਲਬ ਕਿ ਆਈਸਕ੍ਰੀਮ ਖਾਧੀ ਹੈ, ਠੀਕ ਹੈਗਾ।
ਪਹਿਲਾਂ ਆਈਸਕ੍ਰੀਮ ਨਹੀਂ ਖਵਾਉਂਦੇ ਸੀ?
ਨਹੀਂ, ਕੁਛ ਨਹੀਂ, ਕੋਈ ਚੀਜ਼ ਕੁਛ ਨਹੀਂ, ਬੰਦ ਸਾਰਾ ਕੁਛ। ਮਤਲਬ ਜੇ ਇਹਨੇ ਕੋਈ ਵੀ ਮਿੱਠੀ ਚੀਜ਼ ਲੈ ਲਈ ਤਾਂ ਤੁਰੰਤ ਪ੍ਰੋਬਲਮ ਖੜੀ ਹੋ ਜਾਂਦੀ ਸੀ।
ਹਾਂਜੀ। ਅੱਛਾ, ਤੇ ਹੁਣ ਮਿੱਠਾ ਖਾਣ ਲੱਗ ਗਿਆ।
ਹਾਂ, ਖਾ ਲੈਂਦਾ ਜੀ ਹੁਣ ਤਾਂ।
ਚਲੋ ਅਸੀਂ ਖੁਦ ਬੇਟੇ ਨਾਲ ਗੱਲਬਾਤ ਕਰਦੇ ਹਾਂ। ਤੇ ਇੱਕ ਵਾਰ ਤੁਸੀਂ ਦੇਖੋ ਹੁਣ ਇਹਦੇ ਹਾਲਾਤ ਸਾਡੇ ਮੁੰਡੇ ਦੇ ਜਿਹੜੇ ਤੁਸੀਂ ਦੇਖੇ ਹੋਣੇ ਆ। ਦੱਸੋ ਵੀ ਕੀ ਹੋਇਆ ਸੀ, ਇਹ ਕੀ ਹੋਇਆ ਹੋਇਆ?
ਐਲਰਜੀ।
ਐਲਰਜੀ ਹੋ ਗਈ ਸੀ।
ਹੁਣ ਠੀਕ ਆ, ਬਹੁਤ ਵਧੀਆ, ਸ਼ੁਕਰ ਕਰਦੇ ਹਾਂ ਪਰਮਾਤਮਾ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਭ ਤੋਂ ਵੱਧ ਧੰਨਵਾਦ, ਤੁਸੀਂ ਮੈਨੂੰ ਤੱਕ ਲੈ ਕੇ ਆਏ।
ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਫਾਦਰ ਸਾਹਿਬ ਨਾਲ ਵੀ ਬੇਟੇ ਦੇ ਗੱਲਬਾਤ ਕਰਦੇ ਹਾਂ, ਕਿਉਂਕਿ ਬਤੌਰ ਪਿਤਾ ਬੜੀਆਂ ਦਿੱਕਤਾਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਗਤਾਰ ਸਿੰਘ ਜੀ।
ਅੱਛਾ ਜਗਤਾਰ ਜੀ, ਬਤੌਰ ਪਿਤਾ ਜੇਕਰ ਅਸੀਂ ਗੱਲ ਕਰੀਏ ਉਹਨਾਂ, ਜੇ ਸਾਡੇ ਜਵਾਕ ਦੇ ਕੋਈ ਚੁੰਡੀ ਵੱਢਦੇ ਨਾ, ਤੇ ਮਤਲਬ ਸਾਡੇ ਤੇ ਇਹ ਹੁੰਦਾ ਵੀ ਦਿਲ ਤੇ ਚੁੰਡੀ ਵੱਢੀ ਗਈ। ਤੇ ਜਦੋਂ ਇੰਨੀਆਂ ਦਿੱਕਤਾਂ ਪਰੇਸ਼ਾਨੀਆਂ ਵਿੱਚ ਬੇਟੇ ਨੂੰ ਦੇਖਦੇ ਸੀ, ਸਕਿਨ ਦੇ ਲੈ ਕੇ ਟ੍ਰੀਟਮੈਂਟ ਵੀ ਬੜਾ ਕਰਾਇਆ, ਉਸ ਵੇਲੇ ਕੀ ਚੱਲਦਾ ਹੁੰਦਾ ਸੀ ਮਨ 'ਚ?
ਬਿਲਕੁਲ ਜੀ, ਬਿਲਕੁਲ। ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਹੁੰਦੀ ਸੀ, ਮਤਲਬ ਮੈਂਟਲੀ ਤੌਰ 'ਤੇ ਵੀ, ਮਤਲਬ ਇੱਕ ਬੇਟਾ ਅਤੇ ਫੈਮਿਲੀ ਦੇ ਵਿੱਚ ਉਹਦੇ ਹੀ ਮਤਲਬ ਉਹ ਵੀ ਠੀਕ ਨਹੀਂ ਸੀ ਅਤੇ ਮਤਲਬ ਪਿਛਲੇ 5-6 ਮਹੀਨੇ ਤੋਂ ਦਵਾਈ ਲਈ ਹੈ ਅਤੇ ਬਹੁਤ ਫਰਕ ਹੈ।
ਹੂੰ ਹੂੰ। ਅੱਛਾ
ਅਤੇ ਮੈਨੂੰ ਵੀ ਦਿੱਕਤ ਸੀ, ਮੈਨੂੰ ਪਾਇਲਸ ਦੀ ਦਿੱਕਤ ਸੀ ਅਤੇ ਮੈਂ ਹੁਣ ਬਿਲਕੁਲ ਠੀਕ ਹੈ ਮਤਲਬ ਬਹੁਤ।
ਅੱਛਾ ਜੀ, ਤੁਸੀਂ ਵੀ ਇੱਥੋਂ ਹੀ ਲਈ ਫਿਰ ਦਵਾਈ?
ਹਾਂ, ਮੈਂ ਇੱਥੋਂ ਹੀ ਲਈ, ਇੱਥੇ ਮਤਲਬ ਫਰਕ ਪਿਆ ਮੈਨੂੰ ਵੀ।
ਅੱਛਾ, ਤੁਸੀਂ ਫਰਕ ਪਿਆ।
ਹਾਂਜੀ ਹਾਂਜੀ,
ਅੱਛਾ, ਹੁਣ ਕਿਵੇਂ ਚੇਂਜਸ ਹੋਇਆ, ਜ਼ਿੰਦਗੀ ਕਿਵੇਂ ਬਦਲ ਗਈ? ਪਹਿਲਾਂ ਤਾਂ ਫੋਨ ਤੇ ਲਾਈ ਰੱਖਦੇ ਹੋਵੋਗੇ ਵੀ ਕਿਤੇ ਆਹ ਨਾ ਖਾ ਲਵੇ, ਆਹ ਨਾ ਖਾ ਲਵੇ, ਆਹ ਨਾ ਖਾ ਲਵੇ।
ਬਿਲਕੁਲ ਬਿਲਕੁਲ। ਇਹ ਪਿਛਲੇ ਹਾਂ ਹੁਣ ਗੇਮ 'ਚ ਪਾਤਾ, ਮਤਲਬ ਗਰਮੀ 'ਚ ਵਧੀਆ ਪ੍ਰੈਕਟਿਸ ਕਰਦਾ ਇਹ।
ਮਤਲਬ ਗਰਮੀ 'ਚ ਜਾਣ ਆਉਣ ਲੱਗ ਗਏ, ਬਾਹਰ ਆਉਣ ਜਾਣ ਲੱਗ ਗਏ।
ਹੁਣ ਦੇਖ ਲਓ ਟੈਂਪਰੇਚਰ 40 ਦੇ ਅਰਾਊਂਡ ਹੁੰਦਾ ਜੀ ਦੇਖੋ, ਅਤੇ ਸ਼ਾਮ ਨੂੰ 5:30 ਵਜੇ ਮਤਲਬ ਗਰਾਊਂਡ 'ਚ ਹੁੰਦਾ ਇਹ।
ਹਾਂਜੀ ਹਾਂਜੀ, ਕੀ ਬਾਤ।
ਹਾਂਜੀ ਹਾਂਜੀ, ਹੁਣ ਮਤਲਬ 2 ਘੰਟੇ ਮਤਲਬ ਪੂਰਾ ਮਿਹਨਤ ਕਰਕੇ ਆਉਂਦਾ ਹੁਣ ਜੀ, ਬਹੁਤ ਫਰਕ ਪੈ ਗਿਆ।
ਚਲੋ ਸਾਰੇ ਜੀ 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 ਜੀ, ਚਲੋ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਜੀ ਜੀ
Thank you ਕਰਦੇ ਹਾਂ ਡਾਕਟਰ ਸਾਹਿਬ ਹਾਂਜੀ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ।
ਜੀ ਜੀ
ਹਾਂਜੀ, ਬਹੁਤ ਵਧੀਆ ਮਤਲਬ ਟ੍ਰੀਟਮੈਂਟ ਦਿੱਤਾ ਉਹਨਾਂ ਨੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਲੋਕ ਨੇ ਆਪੋ ਆਪਣੀ ਦਿੱਕਤਾਂ ਤੁਸੀਂ ਦੇਖਿਓ। ਅਸੀਂ ਇਸ ਬੇਟੇ ਦੀਆਂ ਤੁਹਾਨੂੰ ਪ੍ਰੋਬਲਮਾਂ ਦਿਖਾਈਆਂ ਸੀ ਕਿ ਕੀ ਪ੍ਰੋਬਲਮਾਂ ਇਹਨਾਂ ਨੂੰ ਸੀ, ਤੇ ਹੁਣ ਇਸ ਵੇਲੇ ਉਹਨਾਂ ਦਾ ਕਹਿਣਾ ਹੈ ਕਿ ਉਹ ਪ੍ਰੈਕਟਿਸ ਕਰਦੇ ਨੇ। ਡਾਕਟਰ ਪਰਮਜੀਤ ਕੌਰ ਤੇ ਡਾਕਟਰ ਅਮਨਪ੍ਰੀਤ ਹੋਰਾਂ ਨੇ ਆਪਣਾ ਮੋਰਚਾ ਜਿਹੜਾ ਸੰਭਾਲ ਲਿਆ ਹੈ। ਗੱਲਬਾਤ ਅਸੀਂ ਕਰਦੇ ਹਾਂ ਡਾਕਟਰ ਅਮਨਪ੍ਰੀਤ ਤੇ ਡਾਕਟਰ ਪਰਮਜੀਤ ਕੌਰ ਜੀ ਨਾਲ। ਡਾਕਟਰ ਸਾਹਿਬ, ਇੱਕ ਬੇਟਾ ਹੈਗਾ ਸੀ ਸਾਡਾ ਸੰਗਰੂਰੋਂ ਆਇਆ ਹੋਇਆ, ਉਹ ਸਕਿਨ ਉਹਦੀ ਬਿਲਕੁਲ ਹੀ ਖਰਾਬ ਹੋਈ ਚੁੱਕੀ ਸੀ, ਰੈਸ਼ਿਜ਼ ਪਏ ਹੋਏ ਸੀ, ਇਵਨ ਕਿ ਖਾਰਿਸ਼ ਕਰ ਕਰਕੇ ਉਹਨੇ ਆਪਣੀਆਂ ਜਿਹੜੀਆਂ ਅਸੀਂ ਕਹਿ ਰਹੇ ਭਰਵੱਟੇ ਹੈਗੇ ਸੀ ਇਹ ਵੀ ਖਤਮ ਕਰ ਲਏ ਸੀ। ਬੇਟੇ ਨੂੰ ਕੀ ਪ੍ਰੋਬਲਮ ਸੀ, ਦਿਖਾਓਗੇ ਸਾਨੂੰ ਕੀ ਦਿੱਕਤ ਪਰੇਸ਼ਾਨੀ ਸੀ ਉਹਨੂੰ?
ਹਾਂਜੀ ਹਾਂਜੀ, ਆਓ ਆਪਾਂ ਦੇਖਦੇ ਹਾਂ। ਬੱਚੇ ਨੂੰ ਤੁਹਾਨੂੰ ਮੈਂ ਸਮਝਾਵਾਂਗੇ ਕੀ ਪ੍ਰੋਬਲਮ ਸੀ ਉਹਨੂੰ।
ਜੀ ਜੀ
ਛੋਟਾ ਜਿਹਾ ਨੁਕਸ ਸੀ ਜਾਂ ਕਿਸੇ ਡਾਕਟਰ ਦੇ ਸਮਝ 'ਚ ਨਹੀਂ ਆਈ।
ਚਲੋ ਆਪਾਂ ਦੇਖਦੇ ਹਾਂ। ਸੋ ਬੜਾ ਵੱਡਾ ਇਸ਼ੂ ਹੈਗਾ ਸੀ ਉਸ ਬੱਚੇ ਦਾ। ਡਾਕਟਰ ਸਾਹਿਬ ਕਹਿੰਦੇ ਉਹ ਖੁਦ ਜਾ ਕੇ ਉਹਨਾਂ ਨੂੰ ਸਮਝਾਉਣਗੇ। ਕਿਸੇ ਵੀ ਚੰਗੇ ਵੱਡੇ ਵੱਡੇ ਹਸਪਤਾਲਾਂ 'ਚ ਪਰਿਵਾਰ ਵੀ ਸਮਰੱਥ ਹੈਗਾ, ਵੱਡੇ ਵੱਡੇ ਹਸਪਤਾਲਾਂ 'ਚ ਉਸ ਬੱਚੇ ਦਾ ਇਲਾਜ ਕਰਾਇਆ, ਉਸ ਬੇਟੇ ਦਾ ਇਲਾਜ ਕਰਾਇਆ, ਪਰ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਕਿਸੇ ਨੂੰ ਕੋਈ ਸਮਝ ਨਹੀਂ ਸੀ ਆ ਰਹੀ। ਸੋ ਅੱਜ ਡਾਕਟਰ ਸਾਹਿਬ ਨੇ ਦੱਸਣਾ ਕਿ ਕਿਹੜੀ ਗਲਤੀ ਜਿਹੜੀ ਵੱਡੇ ਵੱਡੇ ਡਾਕਟਰਾਂ ਨੇ, ਵੱਡੇ ਵੱਡੇ ਹਕੀਮਾਂ ਨੇ, ਵੈਦਾਂ ਨੇ ਜਿਹੜੀ ਕੀਤੀ, ਪਰ ਇਹਨਾਂ ਨੇ ਉਹ ਚੀਜ਼ ਇਹਨਾਂ ਦੀ ਫੜ ਲਈ। ਇਹ ਬੱਚਾ ਹੈ ਜੀ ਸਾਡਾ। ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਸਮਝਾਉਣਾ ਤਾਂ ਕਿ ਅਗਰ ਕਿਸੇ ਹੋਰ ਨੂੰ ਦਿੱਕਤ ਪਰੇਸ਼ਾਨੀ ਹੈ ਤਾਂ ਉਹ ਇਸ ਪਰਿਵਾਰ ਵਾਂਗੂ ਜ਼ਿਆਦਾ ਦਿੱਕਤ ਪਰੇਸ਼ਾਨੀ ਮਹਿਸੂਸ ਨਾ ਕਰੇ। ਇਹ ਬੱਚਾ ਸੀ, ਤੁਸੀਂ ਦੇਖੋ ਤੁਸੀਂ ਕੀ ਚੀਜ਼ ਫੜੀ ਇਸ ਬੱਚੇ ਦੀ ਸਾਡੇ ਦੀ?
ਦੇਖੋ ਫਰੂਕ ਸਾਹਿਬ, ਤੁਹਾਨੂੰ ਦੱਸ ਹੀ ਦਿੱਤਾ ਹੋਣਾ, ਆਈਬ੍ਰੋ ਸੀਗੇ ਜਿਹੜੇ, ਜਿਹਨੂੰ ਭਰਵੱਟੇ ਕਹਿ ਦਿੰਦੇ ਹਾਂ ਅਸੀਂ, ਇਹਦੇ ਵੀ ਵਾਲ ਉਤਰ ਚੁੱਕੇ ਸੀਗੇ ਬੱਚੇ ਦੇ।
ਹਾਂਜੀ,
ਹਰ ਜਗ੍ਹਾ ਤੇ ਸਕਿਨ ਦੇ ਆ ਦੇਖੋ ਦਾਗ ਪੈ ਚੁੱਕੇ ਸੀਗੇ, ਵੱਡੇ ਵੱਡੇ ਫੋੜੇ ਹੋ ਜਾਂਦੇ ਸੀਗੇ, ਸਕਿਨ ਬਿਲਕੁਲ ਖਰਾਬ ਹੋ ਚੁੱਕੀ ਸੀਗੀ।
ਹੂੰ ਹੂੰ
ਫਰੂਕੀ ਸਾਹਿਬ ਕੁਛ ਨਹੀਂ ਸੀ। ਜਿੱਦਣ ਭੈਣ ਜੀ ਹੁਣੀ ਆਏ ਸੀ ਮੇਰੇ ਕੋਲੇ, ਵੀਰ ਜੀ ਵੀ ਸੀਗੇ, ਇਹਨਾਂ ਨੂੰ ਮੈਂ ਸਮਝਾਈ ਸੀ ਇੱਕੋ ਹੀ ਗੱਲ। ਮੈਂ ਇਹਨਾਂ ਨੂੰ ਕਿਹਾ ਸੀ ਇੱਕ ਮੈਨੂੰ ਲੀਵਰ ਦੀ ਇਹਦੀ ਰਿਪੋਰਟ ਚਾਹੀਦੀ ਬੱਚੇ ਦੀ। ਇਹ ਕਹਿੰਦੇ ਠੀਕ ਆ ਜੀ। ਇਹਦੇ ਲੀਵਰ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਜਿਹੜੀ ਅੱਜ ਤੱਕ ਡਾਕਟਰਾਂ ਨੂੰ ਸਮਝ ਨਹੀਂ ਲੱਗੀ। ਬੜੀਆਂ ਦਵਾਈਆਂ ਦਿੱਤੀਆਂ, ਕੋਈ ਕਰੀਮ ਲਗਾਉਂਦਾ ਸੀ, ਇਹਨੂੰ ਕਰੀਮ ਸੂਟ ਨਹੀਂ ਸੀ ਕਰਦੀ, ਕੁਛ ਵੀ ਧੁੱਪ 'ਚ ਜਾਂਦਾ ਸੀ ਤਾਂ ਲਾਲ ਸਕਿਨ ਖਰਾਬ ਹੋ ਜਾਂਦੀ ਸੀਗੀ।
ਧੁੱਪ ਤੇ ਜਾ ਕੇ ਸਕਿਨ ਦੀ ਹੋਰ ਜ਼ਿਆਦਾ ਖਰਾਬ ਹੋ ਜਾਂਦੀ।
ਆਪਾਂ ਇਹਨੂੰ ਲੀਵਰ 'ਤੇ ਇਲਾਜ ਕੀਤਾ, ਇਹਦਾ ਲੀਵਰ 'ਤੇ ਥੋੜ੍ਹਾ ਕੰਮ ਕੀਤਾ, ਥੋੜ੍ਹਾ ਜਿਹਾ ਹੋਰ ਮੈਂ ਸਕਿਨ 'ਤੇ ਕੀਤਾ, ਤਾਂ ਤੁਹਾਡੇ ਸਾਹਮਣੇ ਅੱਜ।
ਨਹੀਂ, ਇਸ ਤਰ੍ਹਾਂ ਦੇ ਬੱਚੇ ਜਿਹੜੇ ਤਾਂ ਬੱਚੇ ਤਾਂ ਸਾਡੇ ਬੜੇ ਮਾਸੂਮ ਹੁੰਦੇ ਨੇ, ਅਸੀਂ ਤਾਂ ਚੁੰਡੀ ਵੀ ਨਹੀਂ ਪੱਟ ਸਕਦੇ ਉਹਨਾਂ ਦੇ, ਹਨਾ। ਸੋ ਜਿਹੜੇ ਬੱਚੇ ਇਸ ਤਰ੍ਹਾਂ ਦੇ ਪਰੇਸ਼ਾਨ ਹੋ ਰਹੇ ਨੇ, ਘਰ ਬੈਠੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਤੁਸੀਂ ਦੱਸੋਗੇ ਤਪਦੀ ਗਰਮੀ 'ਚ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਤੋਂ ਬਚਣ ਵਾਸਤੇ?
ਦੇਖੋ ਫਰੂਕ ਸਾਹਿਬ, ਇੱਕ ਤਾਂ ਮੈਂ ਕਹਿੰਦਾ ਜਦੋਂ ਬੱਚੇ ਫਾਸਟ ਫੂਡ ਦਾ ਜ਼ਿਆਦਾ ਸੇਵਨ ਕਰਦੇ ਆ ਨਾ, ਜਿਹੜੇ ਹੁਣ ਅੱਜ ਕੱਲ੍ਹ ਬਰਗਰ ਖਾਈ ਜਾਂਦੇ ਆ, ਮਨਚੂਰੀਅਨ ਖਾਈ ਜਾਂਦੇ ਆ, ਨਿਊਡਲ ਖਾਈ ਜਾਂਦੇ ਆ, ਇਹ ਸਭ ਤੋਂ ਵੱਡਾ ਸਕਿਨ ਨੂੰ ਖਰਾਬ ਕਰਨ ਵਾਲੇ ਸਾਡਾ ਕਾਰਨ ਆ। ਜੇ ਤੁਸੀਂ ਲੀਵਰ ਤੁਹਾਡਾ ਫੈਟੀ ਹੋ ਗਿਆ, ਪਹਿਲਾਂ ਇਚਿੰਗ ਸ਼ੁਰੂ ਹੋਊਗੀ, ਹੈ ਨਾ, ਫਿਰ ਉਸ ਤੋਂ ਬਾਅਦ ਤੁਹਾਨੂੰ
ਨਹੀਂ, ਇੰਨੀ ਛੋਟੀ ਉਮਰ 'ਚ ਵੀ ਲੀਵਰ ਫੈਟੀ ਹੋ ਸਕਦਾ ਹੈ?
ਥੋੜ੍ਹਾ ਜਿਹਾ ਇਹਨੂੰ ਪ੍ਰੋਬਲਮ ਸੀ, ਜ਼ਿਆਦਾ ਨਹੀਂ ਸੀ ਬੱਚੇ ਨੂੰ, ਲੇਕਿਨ ਇਹਨੂੰ ਹੋ ਸਕਦਾ ਇਹ ਦੇਖੋ ਲੀਵਰ ਨੇ ਐਂਜ਼ਾਈਮ ਬਣਾਉਣੇ ਆ ਫਰੂਕੀ ਸਾਹਿਬ, ਪੂਰੀ ਬਾਡੀ 'ਤੇ ਕੰਮ ਕਰਨਾ ਉਹਨੇ। ਜੇ ਉਹ ਹੁਣ ਪੂਰਾ ਲੀਵਰ ਇਹਦਾ ਕੰਮ ਨਹੀਂ ਕਰਦਾ ਸੀਗਾ, ਇਹਨੂੰ ਸਕਿਨ ਦੀ ਪ੍ਰੋਬਲਮ ਆਉਂਦੀ ਸੀਗੀ। ਮੈਂ ਸਿਰਫ ਇਹਨੂੰ ਲੀਵਰ 'ਤੇ ਹੀ ਕੰਮ ਕੀਤਾ ਜੀ।
ਅੱਛਾ, ਤੁਸੀਂ ਗੋਲੀਆਂ ਦਿੱਤੇ ਨੇ, ਕੈਪਸੂਲ ਦਿੱਤੇ ਨੇ, ਕੀ ਦਿੱਤਾ ਸੀ ਤੁਸੀਂ?
ਡ੍ਰੌਪਸ ਦਿੱਤੇ ਆ ਮੈਂ,
ਡ੍ਰੌਪਸ?
ਡ੍ਰੌਪਸ ਕਿਹੜੇ ਸੀ ਜੀ?
ਬੱਚਾ ਦੱਸੂਗਾ ਜੀ। ਇਲੈਕਟ੍ਰੋਪੈਥੀ ਡ੍ਰੌਪਸ ਆਪਣੇ ਕੋਲ ਇੱਕੋ ਹੀ ਮੈਡੀਸਨ ਹੁੰਦੀ ਹੈ ਫਰੂਕੀ ਸਾਹਿਬ।
ਮਤਲਬ ਕੋਈ ਤੁਸੀਂ ਗੋਲੀਆਂ, ਕੈਪਸੂਲ, ਹੋਰ ਕੁਝ ਨਹੀਂ?
ਨਹੀਂ ਜੀ, ਕੁਛ ਨਹੀਂ ਦਿੱਤਾ, ਡ੍ਰੌਪਸ ਦਿੱਤੇ ਆ ਬੱਚੇ ਨੂੰ। ਇੱਕ ਇਹਨੂੰ ਕਰੀਮ ਬਣਾ ਕੇ ਦਿੱਤੀ ਸੀਗੀ ਜਿਹੜੀ ਸਕਿਨ ਤੇ ਲਾਉਣੀ ਸੀ, ਜਿਹਨਾਂ ਸਕਿਨ ਦਾ ਜਿਹੜੀ ਬਲੈਕਨੈਸ ਵਗੈਰਾ ਉਹ ਵੀ ਠੀਕ ਹੋਣੀ ਸ਼ੁਰੂ ਹੋ ਚੱਲੀ ਆ ਹੁਣ। ਜਿੱਦਾਂ ਦੀ ਪਹਿਲਾਂ ਸੀ ਸਕਿਨ, ਉਦਾਂ ਦੀ ਹੋ ਜੂਗੀ ਹੁਣ ਹੌਲੀ ਹੌਲੀ।
ਜੀ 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 ਚਲੋ, ਹੁਣ ਪ੍ਰੋਪਰ ਠੀਕ ਹੋਣ ਨੂੰ, ਜਿਹੜੇ ਦਾਗ ਧੱਬੇ ਮਿਟਣ ਨੂੰ ਕਿੰਨਾ ਟਾਈਮ ਲੱਗੂਗਾ?
ਦੇਖੋ ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿਣਾ, ਪ੍ਰਮਾਤਮਾ ਦੀ ਦੇਣ ਹੈ ਜੀ, ਪ੍ਰਮਾਤਮਾ ਨੇ ਕੀਤਾ, ਮਹਾਰਾਜ ਸੁੱਖ ਰੱਖੇ, ਬੱਚਾ ਬਿਲਕੁਲ ਸਹੀ ਹੋ ਜਾਊਗਾ ਜੀ।
ਅਸੀਂ ਫੋਟੋ ਸ਼ੂਟ ਵੀ ਕਰਵਾਵਾਂਗੇ ਨਾ ਫਿਰ। ਠੀਕ ਕਹਿ ਰਹੇ ਨੇ ਜੀ ਡਾਕਟਰ ਸਾਹਿਬ? ਠੀਕ ਕਹਿ ਰਹੇ ਨੇ?
ਬਿਲਕੁਲ ਠੀਕ ਹੈ।
ਠੀਕ ਫੜ ਲਈ ਇਹਨਾਂ ਨੇ ਨਬਜ਼, ਠੀਕ ਫੜ ਲਈ?
ਹਾਂਜੀ, ਬਹੁਤ ਰਿਕਵਰੀ ਹੈ ਜੀ, ਅਸੀਂ ਸੈਟੀਸਫਾਈਡ ਹਾਂ ਇਹਨਾਂ ਦੇ ਟਰੀਟਮੈਂਟ ਤੋਂ।
ਹੂੰ ਹੂੰ ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਹਾਂਜੀ।
ਤਜਰਬੇ ਹੈਗੇ ਨੇ ਇੱਥੇ, ਵੱਖ-ਵੱਖ ਥਾਵਾਂ ਦੇ ਉੱਤੇ ਲੋਕ ਆਏ ਨੇ ਔਰ ਆਪੋ ਆਪਣੇ ਤਜਰਬੇ, ਆਪੋ ਆਪਣੇ ਜਿਹੜੇ ਉਹਨਾਂ ਨੂੰ ਇੱਥੇ ਇਲਾਜ ਮਿਲਿਆ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ। ਬੱਚੇ ਦਾ ਵੀ ਤੁਹਾਨੂੰ ਅਸੀਂ ਦਿਖਾਇਆ ਕਿ ਕਿੰਨਾ ਕੁ ਬੁਰਾ ਹਾਲ ਸੀ ਤੇ ਹੁਣ ਉਹਨਾਂ ਦੇ ਮਾਪੇ ਕਿੰਨੇ ਖੁਸ਼ ਨੇ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਕਿ ਇੱਕ ਨੰਬਰ ਹੈਗਾ ਅਸੀਂ AP electro homeopathy hospital ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।